ਮੇਰੇ ਲਈ ਤਾਂ ਇੱਕ ਠੇਕਾ ਵੀ ਨਹੀਂ ਹੋਣਾ ਚਾਹੀਦਾ। ਜੇ ਮੈਂ ਪਰਸਨਲੀ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿੰਦਾ, ਪੰਜਾਬ ਡਰਾਈ ਸਟੇਟ ਹੋਣੀ ਚਾਹੀਦੀ ਆ। ਜਦੋਂ ਉਹ ਲੈਂਟਰ ਪਾਇਆ, ਤੁਸੀਂ ਉਹਨੂੰ ਜਰਜਰ ਕਰਤਾ। ਪੁਰਾਣੀਆਂ ਬਿਲਡਿੰਗਾਂ, ਮੈਂ ਇੱਥੇ ਤੀਜੀ ਕਲਾਸ 'ਚ ਪੜ੍ਹਿਆ ਜੀ, ਮੇਰੀ ਸਟੱਡੀ ਇੱਥੇ ਹੋਈ ਆ। ਜਦੋਂ ਸਕੂਲ ਬਣ ਰਿਹਾ ਸੀਗਾ ਤਾਂ ਇੱਥੇ ਮੂਵ ਕੀਤਾ ਸੀ। ਐਡੇ ਐਡੇ ਮੋਟੇ ਪਿੱਲਰ ਹੁੰਦੇ ਸੀਗੇ, ਅਸੀਂ ਫੜ ਕੇ ਉਹਨੂੰ ਝੂਲਦੇ ਹੁੰਦੇ ਸੀ। ਇਹਨਾਂ ਨੇ ਉਹ ਪਿੱਲਰ ਸਿੱਟਣ ਲੱਗੇ ਤਾਂ 2 ਮਿੰਟ ਨਹੀਂ ਲਾਏ, ਠੀਕ ਆ। ਹੁਣ ਆਹ ਦੋ ਕੰਧਾਂ ਨੇ, ਤੁਸੀਂ ਬਾਹਰ ਉਹਦੇ ਹਾਲਾਤ ਦੇਖੋ। ਹੈਰੀਟੇਜ ਕੱਲਾ ਜੰਜ ਘਰ ਨਹੀਂ ਸੀਗਾ। ਜੇ ਜੰਜ ਘਰ ਨੂੰ ਹੈਰੀਟੇਜ ਮੰਨਦੇ ਆ ਤਾਂ ਉਹਨੂੰ ਹੈਰੀਟੇਜ ਬਣਾ ਕੇ ਰੱਖਦੇ, ਉਸ ਬਿਲਡਿੰਗ ਨੂੰ ਤਰੀਕਾ ਦਿੰਦੇ। ਇਹੋ ਜਿਹੇ ਵਿਰੋਧ ਕਰਕੇ ਹੀ ਉਹ ਜਿਹੜੇ ਆ ਇੰਨੀਆਂ ਸੀਟਾਂ, ਕੋਈ 3 ਤੇ ਰਹਿ ਗਿਆ, ਕੋਈ 15 ਤੇ ਰਹਿ ਗਿਆ, ਕਿਸੇ ਦੀ ਇੱਕ ਵੀ ਨਹੀਂ ਆਈ, ਠੀਕ ਆ ਨਾ? ਇਹ ਉਹਦਾ ਹੀ ਹੈਗਾ ਵਾ ਜੇ ਲੋਕਾਂ
ਮੈਂ ਕਿਹਾ ਮੈਂ ਕਾਂਗਰਸੀ ਹਾਂ, ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ, ਪਰ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਕਹਿੰਦਾ ਵੀ ਇਹਨੂੰ ਮੈਂ ਵਧੀਆ ਢੰਗ ਨਾਲ ਕਰਾਉਂਗਾ ਜੀ।
ਤੁਸੀਂ ਕਬਜ਼ੇ ਛੁਡਾਉਣ ਦੀ ਗੱਲ ਕੀਤੀ ਆ, ਜਿੱਥੇ ਬੈਠੇ ਹੋ ਸੱਤ ਤੇ ਇਹਦੇ ਨਾਲ ਹੀ ਇੱਕ ਮਾਰਕੀਟ ਆ, ਇਹ 'ਚ ਬੜੇ ਐਸਸੀਓ ਕਬਜ਼ੇ ਤੇ ਪਏ ਹੋਏ ਨੇ। ਕੀ ਗੱਲ, ਇਹ ਨਜ਼ਰ ਨਹੀਂ ਆਉਂਦਾ ਅੱਪੂ ਜੀ? ਵਿੰਗ ਦੇ ਪ੍ਰਧਾਨ ਨੂੰ ਲੱਗਦਾ ਨਹੀਂ ਸੀਗਾ ਇਸ ਚੌਂਕ ਦੇ ਵਿੱਚ ਠੇਕਾ ਖੋਲ੍ਹਣਾ ਮਾੜੀ ਗੱਲ ਆ? ਸਪੋਰਟਸ ਵਿੰਗ ਤੁਹਾਡੇ ਕੋਈ ਆ।
ਭਾਈ ਚੌਂਕ ਹੋਵੇ, ਮੈਂ ਕਹਿੰਦਾ ਵੀ ਜਿੱਥੇ ਵੀ ਆ, ਜਿਹਨੇ ਪੀਣੀ ਆ ਉਹਨੇ ਕਿਤੋਂ ਵੀ ਲੈ ਕੇ ਪੀ ਲੈਣੀ ਆ। ਸਪੋਰਟ
ਸਾਰੀ ਉਮਰ, ਸਾਰੀ ਉਮਰ ਨਹੀਂ ਜਿੱਤ ਸਕਦੇ ਮੇਰੇ ਤੋਂ ਲਗਾ ਲਓ।
ਨੇ ਜੋ ਅੱਜ ਤੱਕ 72 ਸਾਲਾਂ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਚੱਟ ਕੇ ਰੱਖਤਾ ਦੋਨਾਂ ਪਾਰਟੀਆਂ ਨੇ। ਬੁਰਾ ਹਾਲ ਕਰਿਆ ਪਿਆ, ਕੂੜਾਦਾਨ ਬਣਾਇਆ ਪਿਆ ਸਾਰਾ ਪੰਜਾਬ ਸਾਲਾ, ਬੁਰਾ ਹਾਲ ਕਰਿਆ ਪਿਆ। ਅਸੀਂ ਤਾਂ ਛੱਡ ਕੇ ਹੀ ਭੱਜ ਗਏ। ਮੈਂ ਤਾਂ ਕੈਲੀਫੋਰਨੀਆ ਰਹਿਣਾ ਜੀ, ਬੱਚਿਆਂ ਨੂੰ ਲੈ ਕੇ ਅਸੀਂ ਕੈਲੀਫੋਰਨੀਆ ਚਲੇ। ਪਰ ਨਹੀਂ ਮਿਲਦੀ ਜੀ ਬੱਚਿਆਂ ਨੂੰ। ਹੁਣ ਐਮਟੈਕ ਬੀਟੈਕ ਕਰਕੇ ਜਿਹੜਾ 10,000 12,000 ਰੁਪਏ ਤੇ ਕੀ ਗੁਜ਼ਾਰਾ ਹੁੰਦਾ? ਬੱਚੇ ਉਹ ਇਹੀ ਬੱਚੇ ਉੱਥੇ ਜਾ ਕੇ ਰਾਜਿਆਂ ਵਾਂਗ ਰਹਿੰਦੇ ਨੇ, ਪੰਜ ਪੰਜ ਬੈੱਡਰੂਮ ਘਰ ਨੇ, ਵੱਡੀਆਂ ਗੱਡੀਆਂ ਨੇ, ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਪੜ੍ਹਾਈ ਇਹੀ ਆ, ਕੋਈ ਫਰਕ ਨਹੀਂ ਪੜ੍ਹਾਈ 'ਚ, ਕਿਉਂਕਿ ਇੱਥੇ ਹੀ ਘਰ ਡਿਗਰੀਆਂ ਕਰਕੇ ਜਾਂਦੇ ਆ। ਮਾਨ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਦਾ ਜੀ ਵੀ ਪੂਰਾ ਤਨੋਂ ਮਨੋਂ ਹੋ ਕੇ ਜਿਵੇਂ ਚੱਲ ਰਿਹਾ ਠੋਕ ਕੇ ਰੱਖੋ, ਮੰਜੀ ਠੋਕ ਕੇ ਰੱਖੋ ਜੀ ਪੂਰੀ। ਇਹਨਾਂ ਨੇ ਚੀਕਾਂ ਮਾਰਨਾ, ਮਾਰੀ ਜਾਣ ਦਿਓ। ਉਹ ਤਾਂ ਇਹ ਤਾਂ ਜਿਹੜੇ ਉਹੀ ਲੋਕ ਨੇ ਜਿਨ੍ਹਾਂ ਮਿਰਚਾਂ ਉਹਨਾਂ ਨੂੰ ਹੀ ਲੱਗਦੀਆਂ ਨੇ, ਜਿਨ੍ਹਾਂ ਨੂੰ ਹੁਣ ਕੋਈ ਪੁੱਛਦਾ ਨਹੀਂ। ਜਿਹੜੇ ਅੱਗੇ ਫੋਨ ਤੇ ਥਾਣਿਆਂ 'ਚ ਜਾ ਕੇ ਕੰਮ ਹੁੰਦੇ ਸੀ, ਉਹ ਬੰਦ ਹੋ ਗਏ, ਜ਼ੀਰੋ ਹੋਏ ਫਿਰਦੇ ਨੇ ਹੁਣ।
ਲੁਧਿਆਣੇ ਦੁੱਗਰੀ ਦੇ ਵਿੱਚ ਖੜੇ ਆ, ਜਿੱਥੇ ਪਟਵਾਰਖਾਨੇ ਦੀ ਜ਼ਮੀਨ ਨੂੰ ਲੈ ਕੇ ਰੌਲਾ ਚੱਲਦਾ ਪਿਆ। ਇਲਜ਼ਾਮ ਪ੍ਰਦੀਪ ਅੱਪੂ ਤੇ ਆ। ਪ੍ਰਦੀਪ ਅੱਪੂ ਜੋ ਆਮ ਆਦਮੀ ਪਾਰਟੀ ਤੋਂ ਇੱਕ ਕਾਰਜਕਰਤਾ ਹੈ, ਹਲਕਾ ਦੁੱਗਰੀ ਦੇ ਵਿੱਚੋਂ, ਹਲਕਾ ਆਤਮਨਗਰ ਦੇ ਵਿੱਚੋਂ ਦੁੱਗਰੀ ਏਰੀਆ ਦਾ ਕਾਰਜਕਰਤਾ ਹੈ। ਗੱਲਬਾਤ ਕਰਦੇ ਹਾਂ ਲੋਕਾਂ ਨਾਲ ਕੀ ਇਲਜ਼ਾਮ ਨੇ ਪ੍ਰਦੀਪ ਅੱਪੂ ਦੇ ਉੱਤੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਦੇ ਉੱਤੇ ਇਲਜ਼ਾਮ ਲੱਗਣਾ ਕਿ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇੱਥੇ ਕਬਜ਼ੇ ਦੀ ਨੀਅਤ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ, ਜਿਹੜੀ ਸਰਕਾਰੀ ਜਗ੍ਹਾ ਉਹਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਹਾਂ ਲੋਕਾਂ ਦੇ ਨਾਲ।
ਮੈਂ ਆਪ ਦੇ ਮਾਧਿਅਮ ਰਾਹੀਂ ਇੱਕ ਰਿਕੁਐਸਟ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਜਦੋਂ ਸਾਡੇ ਕੋਲੇ ਡਿਸਪੈਂਸਰੀ ਬਕਾਇਦਾ ਮੌਜੂਦ ਹੈ, ਤਾਂ ਉਹਨੂੰ ਇੱਥੇ ਕਿਉਂ ਨਹੀਂ ਦੁਬਾਰਾ ਅਪਗ੍ਰੇਡ ਕਰਕੇ ਰੱਖਿਆ ਜਾਂਦਾ, ਜਦ ਕਿ ਉਹ ਇੱਥੋਂ ਛੱਤ ਖਰਾਬ ਹੋਣ ਦੇ ਕਾਰਨ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਿਫਟ ਕਰ ਲਈ ਸੀ। ਪਿੰਡ ਨੇ ਉਹ ਵੀ ਇੱਥੋਂ ਚੱਲੀ ਸੀ, ਉਹ ਵੀ ਕਿਤੇ ਹੋਰ ਚੱਲੇ ਸੀ। ਹੁਣ ਕੱਲਾ ਮੁਹੱਲਾ ਕਲੀਨਿਕ ਵਾਸਤੇ ਆਪਾਂ ਸਿਰਫ ਇੰਨਾ ਉਲਝਾ ਪਾ ਕੇ ਸਾਰਿਆਂ ਦੇ ਮਤਲਬ ਹਿਰਦੇ ਬਲੂੰਦਰ ਰਹੇ ਹਾਂ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈ।
ਤੁਸੀਂ ਇਸ ਬਾਰੇ ਵਿਧਾਇਕ ਨਾਲ ਗੱਲ ਨਹੀਂ ਕੀਤੀ ਜਦੋਂ ਤੁਹਾਡੇ ਖਾਸ ਹੈ?
ਹਾਂਜੀ।
ਐਮਐਲਏ ਨਾਲ ਕਿਉਂ ਨਹੀਂ ਗੱਲ ਕੀਤੀ ਤੁਸੀਂ?
ਐਮਐਲਏ ਸਾਹਿਬ ਨਾਲ ਗੱਲ ਹੋਈ ਆ ਜੀ ਪਹਿਲਾਂ ਵੀ। ਐਮਐਲਏ ਸਾਹਿਬ ਇੱਥੇ ਆ ਕੇ ਗਏ ਨੇ, ਬਕਾਇਦਾ ਦੱਸ ਕੇ ਗਏ ਨੇ, ਕਹਿ ਕੇ ਗਏ ਨੇ, ਫੈਸਲਾ ਹੋ ਗਿਆ ਵੀ ਇੰਨੀ ਜਗ੍ਹਾ 'ਚ ਮੁਹੱਲਾ ਕਲੀਨਿਕ ਬਣਾਵਾਂਗੇ, ਬਾਕੀ ਤੁਹਾਡਾ ਸਾਰਾ ਹਿੱਸਾ ਜਿਹੜਾ ਡਿਸਪੈਂਸਰੀ ਬਣੂਗੀ, ਪਟਵਾਰ ਸਰਕਲ ਬਣੂਗਾ ਤੇ ਕਮਿਊਨਿਟੀ ਸੈਂਟਰ ਬਣਾਵਾਂਗੇ।
ਆ ਦੇਖ ਲਓ, ਇਹ ਪਹਿਲਾਂ ਆ ਕੇ ਗਿਆ, ਪਹਿਲਾਂ ਉਹਨੇ
ਪਰ ਹੁਣ ਇਹ ਰਾਤੋਂ ਰਾਤ ਇੱਥੇ ਕੀ ਇਹਨਾਂ ਨੇ ਕੀਤਾ, ਰਾਤੋਂ ਰਾਤ ਪੱਟ ਕੇ ਨਿਵਾਂ ਚਲੇ ਗਏ ਨੇ, ਜਿਹੜਾ ਕਿ ਬਣਾ ਰਹੇ। ਜਦ ਅਸੀਂ ਇੱਥੋਂ ਦਿੱਤੀ ਹੋਈ ਹੈ ਜਗ੍ਹਾ ਤੇ ਬਣਾ ਸਕਦੇ ਨੇ, ਸਾਨੂੰ ਮੁਹੱਲਾ ਕਲੀਨਿਕ ਨਾਲ ਕੋਈ ਇਤਰਾਜ਼ ਨਹੀਂ, ਪਰ ਸਾਡੀ ਜਿਹੜੀ ਡਿਸਪੈਂਸਰੀ ਆ ਔਰ ਪਟਵਾਰ ਸਰਕਲ ਪਹਿਲਾਂ ਅਸੀਂ ਮਸਾਂ ਇੱਥੇ ਰੱਖਿਆ ਸੀ, ਤਾਂ ਇਸ ਚੀਜ਼ ਨੂੰ ਬਣਾਇਆ ਜਾਵੇ।
ਤੁਸੀਂ ਵਿਧਾਇਕ ਸਾਹਿਬ ਨੂੰ ਫੋਨ ਕਰੋ ਸਾਡੇ ਸਾਹਮਣੇ, ਕੀ ਕਹਿੰਦੇ ਆ।
ਫੋਨ ਮੇਰੇ ਕੋਲ ਇਸ ਟਾਈਮ ਜੇਬ 'ਚ ਹੈ ਨਹੀਂਗਾ ਜੀ।
ਦਿਓ।
ਇਹਨਾਂ ਨੇ ਨਿਵਾ ਪਹਿਲਾਂ ਸਾਡੇ ਨਾਲ ਇਹਦਾ ਸਮਝੌਤਾ ਹੋਇਆ ਵੀ ਅਸੀਂ ਉੱਧਰ ਬਣਾਵਾਂਗੇ, ਹੁਣ ਇਹ ਇੱਧਰ ਬਣਾਉਣ ਲੱਗ ਗਏ।
ਇਹ ਕਦੋਂ ਪਟਿਆ?
ਇਹ ਰਾਤ ਪੱਟਿਆ ਇਹਨਾਂ ਨੇ।
ਕਿੰਨੇ ਪਟਿਆ?
ਇਹ ਰਾਜੇ ਜਿਹੜਾ ਅੱਪੂ ਆ ਉਹ ਪਟਾ ਕੇ ਗਿਆ।
ਕੀ ਬਣਾਉਣ ਲੱਗੇ ਇੱਥੇ?
ਮਹੱਲਾ ਕਲੀਨਿਕ ਕਹਿੰਦੇ ਆ। ਮੈਂ ਆਹ ਦੇਖੋ ਕਿੱਡੀ ਜਗ੍ਹਾ ਪਈ ਆ ਮਹੱਲਾ ਕਲੀਨਿਕ ਲਈ, ਲੈਂਟਰ ਪਾਇਆ ਹੋਇਆ, ਕੋਈ ਇੱਕ 10 ਪੈਸੇ ਨਹੀਂ ਲੱਗਣੇ ਇਹਨੂੰ ਤਿਆਰ ਕਰ ਲੈਣ।
ਜੇ ਇੱਕ ਨਹੀਂ ਬਣਾਓ, ਮਗਰ ਬਣੀ ਹੋਈ ਆ, ਉਹਨੂੰ ਸਾਂਭ ਲਓ।
ਉਹ ਕਰ ਲਓ, ਮਗਰ ਬਣੀ ਹੋਈ।
ਤੇ ਇਹ ਵੀ ਤੇ ਆਮ ਆਦਮੀ ਪਾਰਟੀ ਦੇ ਆ ਜੀ।
ਕਿਹੜੇ? ਇਹਨਾਂ ਨੂੰ ਪੁੱਛੋ।
ਸੁਣੋ, ਸਿੱਧੂ ਸਾਹਿਬ ਨਾਲ ਬਕਾਇਦਾ ਇਸ ਸੰਬੰਧੀ ਗੱਲ ਹੋਈ ਸੀ। ਸਾਰੇ ਬੰਦੇ ਉਹਨਾਂ ਕੋਲ ਘਰੇ ਜਾ ਕੇ ਔਰ ਬਕਾਇਦਾ ਉਹ ਮੌਕਾ ਦੇਖ ਕੇ ਇੱਥੇ ਸਿਲੈਕਟ ਕਰ ਗਏ ਸੀ ਆਹ ਵਾਲੀ ਜਗ੍ਹਾ, ਖੂੰਜੇ ਵਾਲੀ 70 ਗਜ ਜਗ੍ਹਾ ਲੈਣੀ ਸੀ। ਹੁਣ ਪਤਾ ਨਹੀਂ ਕੀ ਇਹਨਾਂ ਨੇ ਆਪਸ 'ਚ ਬਦਲਿਆ ਜਾਂ ਕਿਹੜੇ ਬੰਦੇ ਨੇ ਬਦਲਿਆ, ਇਹਨਾਂ ਦਾ ਜੋ ਵੀ ਬਣਾਉਣ ਦਾ ਤਰੀਕਾ ਸੀ ਉਹ ਅੱਗੇ ਇਸ ਪਾਸੇ ਕਰਤਾ, ਜਿਹੜਾ ਕਿ ਸਾਡਾ ਗੇਟ ਆ ਜੰਜ ਘਰ ਦਾ ਔਰ ਪਟਵਾਰ ਸਰਕਲ ਨੂੰ ਆਉਂਦਾ, ਇਹ ਇਹਨਾਂ ਨੇ ਬੰਦ ਕਰਤਾ ਜੀ। ਇੱਥੇ ਨਿਉਆਂ ਪਟਾਤੀਆਂ, ਇਹ ਰਾਤ ਨੂੰ ਪਟਾਈਆਂ ਨੇ।
ਤੇ ਸਿੱਧੂ ਸਾਹਿਬ ਨਾਲ ਗੱਲ ਨਹੀਂ ਹੋਈ ਤੁਹਾਡੀ?
ਕੌਣ ਪੱਟ ਗਿਆ ਸਾਨੂੰ ਜੀ? ਹਾਂਜੀ, ਸਿੱਧੂ ਸਾਹਿਬ ਨਾਲ ਹਜੇ ਕੋਈ ਗੱਲ ਨਹੀਂ ਹੋਈ, ਕਿਉਂਕਿ ਨਗਰ ਨੇ ਸਾਨੂੰ ਦੱਸਿਆ, ਅਸੀਂ ਹਾਜ਼ਰ ਹੋ ਗਏ।
ਸਿੱਧੂ ਸਾਹਿਬ ਨਾਲ ਗੱਲ ਨਹੀਂ ਹੋਈ? ਤੁਹਾਡਾ ਫਰਜ਼ ਬਣਦਾ ਸੀ ਫੋਨ ਕਰਨਾ ਤੁਸੀਂ।
ਆਹ ਕੌਂਸਲਰ ਸਾਹਿਬ ਆ ਗਏ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਮਾਲਕ ਤਾਂ ਹੁਣ ਇਹ ਨੇ ਨਾ।
ਸਿੱਧੂ ਸਾਹਿਬ ਨਾਲ ਗੱਲ ਕਰ ਲੈਂਦੇ, ਕੌਂਸਲਰ ਸਾਹਿਬ ਵੀ ਆ ਗਏ ਇੱਥੇ, ਚਲੋ ਠੀਕ ਹੈ, ਸਿੱਧੂ ਸਾਹਿਬ ਨਾਲ ਗੱਲ ਕਰ ਲੈਂਦੇ, ਉਹਨਾਂ ਦੀ ਨੌਲੇਜ ਚ ਲੈ ਆਵਾਂਗੇ ਗੱਲ।
ਦੱਸੋ ਜੀ, ਅਸੀਂ ਉਦਣ ਇੱਥੇ ਸਮਝੌਤਾ ਹੋਇਆ।
ਦੇਖੋ, ਇਹ ਕਹਿੰਦੇ ਆ ਨਾ ਵੀ ਇੱਕ ਪੁਰਾਣੀਆਂ ਚੀਜ਼ਾਂ ਵੈਸੇ ਹੀ ਲੋਪ ਹੁੰਦੀਆਂ ਜਾ ਰਹੀਆਂ ਨੇ, ਤੇ ਖਾਸ ਕਰਕੇ ਦੁੱਗਰੀ ਪਿੰਡ ਦੀ ਜਿਹੜੀ ਧਰਮਸ਼ਾਲਾ ਹੈ, ਇਹ ਸਾਡੇ ਕੋਲ ਪੁਰਾਣਾ ਇੱਕੋ ਹੀ ਅਨਮੋਲ ਹੀਰਾ ਰਹਿ ਗਿਆ ਸੀ। ਸਾਡੀ ਵਜ਼ਾਰਤ ਵੀ ਆਈ ਆ ਕਾਂਗਰਸ ਪਾਰਟੀ ਵੇਲੇ, ਅਸੀਂ ਇਸ ਚੀਜ਼ ਨੂੰ ਬਰਕਰਾਰ ਰੱਖਿਆ। ਇਹ ਸਾਡੇ ਬਜ਼ੁਰਗ ਖੜੇ ਆ, ਇਹਨਾਂ ਦੀ ਸਹਿਮਤੀ ਦੇ ਨਾਲ ਆਪਾਂ ਜਾਣਾ ਸੀਗਾ। ਪਹਿਲਾਂ ਸਹਿਮਤੀ ਹੋਈ ਸੀ, ਥੋੜੇ 2-4 ਮਹੀਨੇ ਪਹਿਲਾਂ ਵੀ ਇੱਥੇ ਕੋਈ ਗੱਲਬਾਤ ਹੋਈ ਸੀਗੀ, ਉਦੋਂ ਸਹਿਮਤੀ ਬਣ ਗਈ ਸੀ ਵੀ ਇਹੋ ਜਿਹੀ ਕੋਈ ਅਸੀਂ ਇੱਥੇ ਗੱਲਬਾਤ ਨਹੀਂ ਕਰਾਂਗੇ।
ਤੇ ਅੱਜ ਤੋਂ ਹਾਲਾਤ ਸਾਨੂੰ ਲੱਗ ਰਹੇ ਆ ਵੀ ਰਾਤੋਂ ਰਾਤ ਇਹੋ ਜਿਹਾ ਕਿਹੜਾ ਆਪਾਂ ਕੋਈ ਕਰਨਾ ਚਾਹੁੰਦੇ ਆ ਵੀ ਇੱਕ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਖੋ ਕੇ ਤੇ ਇੱਕ ਧੱਕੇਸ਼ਾਹੀ ਦੇ ਨਾਲ ਇਹੋ ਜਿਹਾ ਕੰਮ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਅਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇੱਥੇ ਕੋਈ ਪਾਰਟੀਬਾਜ਼ੀ ਨਹੀਂ ਆ, ਸਾਰਾ ਭਾਈਚਾਰਾ ਖੜਾ ਆ। ਭਾਈਚਾਰੇ ਦੇ ਨਾਲ ਅਸੀਂ ਇਸ ਚੀਜ਼ ਨੂੰ ਰੋਕਾਂਗੇ। ਅਸੀਂ ਇਹ ਚੀਜ਼ ਬਿਲਕੁਲ ਨਹੀਂ ਹੋਣ ਦੇਣੀ। ਤੇ ਸਾਡੇ ਨਾਲ ਸਾਡਾ ਸਾਰਾ ਦੁੱਗਰੀ ਪਿੰਡ, ਸਾਡਾ ਸਾਰਾ ਏਰੀਆ ਆ, ਇੱਥੇ ਇੱਕ ਕਿਸੇ ਬੰਦੇ ਦਾ ਕੋਈ ਬੋਲਬਾਲਾ ਨਹੀਂ ਹੋ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹੋ ਜਿਹੀਆਂ ਧੱਕੇਸ਼ਾਹੀਆਂ ਬੰਦ ਕਰੋ। ਇਹ ਆਮ ਲੋਕਾਂ ਦਾ ਬਣਾਈ ਹੋਇਆ, ਤੁਹਾਨੂੰ ਦਿੱਤਾ ਹੋਇਆ ਵਜੂਦ ਆ, ਉਹ ਆਪਣਾ ਖਰਾਬ ਨਾ ਕਰੋ।
ਨਹੀਂ, ਮਹੱਲਾ ਕਲੀਨਿਕ ਬਣਨਾ ਚਾਹੀਦਾ, ਨਹੀਂ ਬਣਨਾ ਚਾਹੀਦਾ?
ਦੇਖੋ, ਮਹੱਲਾ ਕਲੀਨਿਕ ਲਈ ਹੋਰ ਬਹੁਤ ਜਗ੍ਹਾ ਨੇ। ਕਿਉਂ ਸਾਡੀ ਮੈਂ ਸਭ ਤੋਂ ਪਹਿਲਾਂ ਇਹੀ ਗੱਲ ਬੋਲੀ ਆ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਉਹ ਲੋਪ ਹੁੰਦੀਆਂ ਜਾ ਰਹੀਆਂ, ਉਹ ਪੁਰਾਣੀ ਚੀਜ਼ਾਂ ਦੇ ਵਿੱਚ ਇੱਕ ਇਹ ਆ, ਉਹ ਇਹ ਕਿਉਂ ਖਰਾਬ ਕੀਤਾ ਜਾ ਰਿਹਾ ਇਹਨੂੰ? ਹੋਰ ਬਹੁਤ ਜਗ੍ਹਾ ਨੇ ਜਿੱਥੇ ਮਰਜ਼ੀ ਜਾ ਕੇ ਮਹੱਲਾ ਕਲੀਨਿਕ ਬਣਾ ਲਓ।
ਤੁਸੀਂ ਇਸ ਵਾਰਡ ਦੇ ਕੌਂਸਲਰ ਮੌਜੂਦਾ ਤੇ ਤੁਹਾਨੂੰ ਪਤਾ ਨਹੀਂ ਚੱਲਿਆ ਰਾਤ ਨੂੰ ਇਹ ਕੀ ਹੋਇਆ?
ਉਹੀ ਤਾਂ ਗੱਲ ਚੱਲ ਰਹੀ, ਧੱਕੇਸ਼ਾਹੀ ਚੱਲ ਰਹੀ ਆ, ਕਹੀ ਤਾਂ ਜਾ ਰਿਹਾ ਮੈਂ। ਇਸ ਤੋਂ ਉੱਪਰ ਦੇਖੋ।
ਕਿਹਨੇ ਕੀਤਾ ਧੱਕਾ? ਅਸੀਂ ਇੱਥੇ ਦੁਕਾਨਾਂ ਖੋਲ੍ਹਣੀਆਂ।
ਆਹ ਤੇ ਦੁਕਾਨਾਂ ਦੀ ਤਾਂ ਨਿਉਆਂ ਪੱਟੀਆਂ ਹੋਈਆਂ, ਹੋਰ ਕੀ ਆ?
ਤੇ ਉਹ ਜਿਹੜਾ ਕਹਿੰਦੇ ਸੀ ਕਲੀਨਿਕ ਬਣਾਉਣਾ, ਉਹ ਕਿੱਥੇ ਬਣੂਗਾ?
ਉਹਦਾ ਪਿੱਛੇ ਜਗ੍ਹਾ ਪਈ ਆ 70 ਗਜ। ਉਦਣ ਇਹਨਾਂ ਨੇ ਮੰਨੇ ਨੇ, ਉਹ ਦੇਖੋ ਪਿੱਛੇ।
ਛੇ ਸਾਈਡ ਤੇ ਜਗ੍ਹਾ ਇਸ ਪਾਸੇ ਦਿੱਤੀ ਸੀ, ਇਸ ਖੂੰਜੇ ਤੇ ਸੜਕ ਦੇ ਨਾਲ।
ਕੁਝ ਲੋਕਾਂ ਵੱਲੋਂ ਇਲਜ਼ਾਮ ਲੱਗੇ ਨੇ ਪ੍ਰਦੀਪ ਅੱਪੂ ਦੇ ਉੱਤੇ ਤੇ ਪ੍ਰਦੀਪ ਅੱਪੂ ਦੁੱਗਰੀ ਦੀ ਸੱਥ ਤੇ ਬੈਠੇ ਨੇ, ਲੋਕ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਜਿਹੜੇ ਇਲਜ਼ਾਮ ਨੇ, ਕਬਜ਼ਾ ਕਰਨ ਦੇ ਇਲਜ਼ਾਮ ਨੇ ਇਹਨਾਂ ਤੇ ਕਿ ਪਟਵਾਰਖਾਨੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਹੇ ਨੇ ਪ੍ਰਦੀਪ ਅੱਪੂ। ਅੱਪੂ ਜੀ, ਪਹਿਲਾਂ ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਇਲਜ਼ਾਮ ਬਹੁਤ ਵੱਡੇ ਨੇ ਕਿ ਪਟਵਾਰਖਾਨੇ ਦੀ ਜਗ੍ਹਾ ਤੇ ਹੁਣ ਆਮ ਆਦਮੀ ਪਾਰਟੀ ਵਾਲੇ ਕਬਜ਼ਾ ਕਰਨਗੇ।
ਇਲਜ਼ਾਮ ਤਾਂ ਜੀ ਮੈਂ ਕਹੂੰਗਾ ਇਹ ਇਲਜ਼ਾਮ ਨਹੀਂ, ਇਹ ਟਰੋਫੀ ਹੈ। ਜਦੋਂ ਤੁਸੀਂ ਸਮਾਜ ਸੇਵਾ ਦੇ ਵਿੱਚ ਪੈਂਦੇ ਹੋ ਨਾ, ਤਾਂ ਇਹੋ ਜਿਹੇ ਜਿਹੜੀਆਂ ਲਾਂਛਨਾਂ ਨੇ, ਇਹੋ ਜਿਹੇ ਜਿਹੜੇ ਇਲਜ਼ਾਮ ਆ, ਇਹਨੂੰ ਐਜ਼ ਅ ਟਰੋਫੀ ਲੈਣਾ ਚਾਹੀਦਾ। ਤੇ ਮੈਂ ਇਹ ਗੱਲ ਸਿੱਖ ਲਈ ਤਾਂ ਠੀਕ ਆ, ਵਿਰੋਧੀਆਂ ਨੂੰ ਜੇ ਕੋਈ ਹੋਰ ਚੀਜ਼ ਨਹੀਂ ਮਿਲਦੀ ਤਾਂ ਹੁਣ ਉਹ ਜਿਹੜੀ ਡਿਵੈਲਪਮੈਂਟ, ਚਾਹੇ ਆਮ ਆਦਮੀ ਪਾਰਟੀ ਕਹਿ ਲਓ ਜਾਂ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਹਿ ਲਓ, ਜਿਹੜੀ ਲੋਕਾਂ ਲਈ ਡਿਵੈਲਪਮੈਂਟ ਕਰ ਰਹੀ ਆ, ਉਹਨਾਂ ਦਾ ਇਹਨਾਂ ਨੇ ਕਰਨਾ ਹੀ ਕਰਨਾ, ਕਿਸੇ ਨਾ ਕਿਸੇ ਪਾਸੋਂ ਰੁਕਾਵਟ ਖੜੀ ਕਰਨੀ ਕਰਨੀ ਆ।
ਲੋਕਾਂ ਦੀ ਸੱਥ 'ਚ ਬੈਠੇ ਹੋ, ਲੋਕਾਂ ਵੱਲੋਂ ਇਲਜ਼ਾਮ ਨਹੀਂ ਸੀਗਾ ਕੋਈ ਕਿ ਇੱਦਾਂ ਦਾ ਕਿ ਉੱਥੇ ਕਾਫੀ ਲੋਕ ਇਕੱਠੇ ਸੀਗੇ ਉਸ ਵੇਲੇ ਕਿ ਹਾਂ ਵੀ ਪ੍ਰਦੀਪ ਅੱਪੂ ਕਬਜ਼ੇ ਕਰਦਾ ਪਿਆ ਵਾ, ਹੁਣ ਤਾਂ ਆਮ ਆਦਮੀ ਪਾਰਟੀ 'ਚ ਆ ਕੇ ਚੜ੍ਹਾਈ ਹੋ ਗਈ?
ਮੈਂ ਦੱਸੀ ਜਾਂਦਾ ਜੀ, ਇਹ ਜਿਹੜੇ ਕਬਜ਼ੇ ਕਰਦੇ ਆ ਨਾ, ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਇਹ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ। ਜਿਨ੍ਹਾਂ ਦੀਆਂ ਸਲਾਹਾਂ ਸੀ ਨਾ ਵੀ ਇੱਥੇ ਦੁਕਾਨਾਂ ਕੱਟ-ਕੱਟ ਕੇ ਵੇਚਾਂਗੇ, ਇਹ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ। ਕਹਿੰਦੇ ਆ ਨਾ, ਨਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ, ਉਹ ਹਿਸਾਬ ਕਿਤਾਬ ਇਹਨਾਂ ਦਾ, ਉਹ ਚਪੇੜ ਪਈ ਆ ਇਹਨਾਂ ਦੇ ਮੂੰਹ ਤੇ। ਤੇ ਮੈਂ SMZ ਜਿਹੜਾ ਚੈਨਲ ਆ ਨਾ, ਬਹੁਤ ਦੇਖਿਆ ਜਾਣ ਵਾਲਾ ਚੈਨਲ ਆ, ਮੈਂ ਤੁਹਾਡੇ ਮਾਧਿਅਮ ਨਾਲ ਕਹੂੰਗਾ ਵੀ ਇੱਥੇ ਮਹੱਲਾ ਕਲੀਨਿਕ ਬਣ ਕੇ ਰਹੂਗਾ। ਜਿਹਨੇ ਵੀ ਮਹੱਲਾ ਕਲੀਨਿਕ ਦੇ ਵਿੱਚ ਰੁਕਾਵਟ ਪਾਈ, ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਈ, ਉਹਨੂੰ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਤੇ ਆਮ ਆਦਮੀ ਪਾਰਟੀ ਜਿਹੜੀ ਆ, ਉਹ ਆਪਣੇ ਆਪ ਦੇਖ ਲੈਣਗੇ, ਆਪਣੇ ਆਪ ਨਜਿੱਠ ਲੈਣਗੇ। ਤੇ ਕਿਸੇ ਨੂੰ ਵੀ ਸਰਕਾਰੀ ਕੰਮ ਜਿਹੜੇ ਲੋਕ ਭਲਾਈ ਦੇ ਹਿੱਤ 'ਚ ਹੀ ਆ, ਲੋਕਾਂ ਲਈ ਆ, ਉਹਦੇ ਵਿੱਚ ਵਿਘਨ ਪਾਉਣ ਦਾ ਕਿਸੇ ਨੂੰ ਹੱਕ ਨਹੀਂ ਹੈ, ਚਾਹੇ ਉਹ ਕੋਈ ਆ। ਸਰਕਾਰ, ਲੋਕਤੰਤਰ ਦੇ ਵਿੱਚ ਲੋਕ ਸਭ ਤੋਂ ਉੱਪਰ ਹੁੰਦੇ ਆ, ਨਾ ਕਿ ਬਾਹੂਬਲੀ। ਜੇ ਕਹਾਂਗੇ ਨਾ ਗੁੰਡਾ ਰਾਜ, 3, 4, 5 ਬੰਦੇ ਬੁਲਾ ਕੇ ਅਸੀਂ ਜਿਹੜੇ ਵਰਕਰ ਲੱਗੇ ਹੋਏ ਆ ਜਾਂ ਸਰਕਾਰੀ ਮੁਲਾਜ਼ਮ ਲੱਗੇ ਹੋਏ ਆ, ਉਹਨਾਂ ਨੂੰ ਡਰਾ ਲਾਂਗੇ ਤੇ ਕੰਮ ਰੁਕਵਾ ਲਾਂਗੇ। ਇਹ ਗੁੰਡਾ ਰਾਜ ਯੂਪੀ ਬਿਹਾਰ 'ਚ ਜ਼ਰੂਰ ਚੱਲਦਾ ਹੋਊਗਾ, ਲੇਕਿਨ ਪੰਜਾਬ 'ਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਲੋਕਤੰਤਰ ਦੀ ਸਰਕਾਰ ਆ ਤੇ ਲੋਕਤੰਤਰ ਦੇ ਤਰੀਕੇ ਨਾਲ ਹੀ ਚੱਲੂ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਇੱਥੇ ਕੰਟਰੈਕਟ ਸਰਕਾਰੀ ਦਿੱਤਾ ਗਿਆ ਸੀ, ਕਿੰਨੇ ਦਾ ਕੰਟਰੈਕਟ ਹੈ?
ਇਹ ਕੰਟਰੈਕਟ ਸਰ ਮੈਂ ਇੰਨਾ ਕੁਆਲੀਫਾਈ ਤਾਂ ਹੈ ਨਹੀਂ, ਕਿਉਂਕਿ ਮੇਰੇ ਕੋਲ ਨਾ ਤਾਂ ਕੋਈ ਪਾਵਰ ਆ, ਨਾ ਮੈਂ ਕੋਈ ਕਾਉਂਸਲਰ ਆ, ਨਾ ਮੈਨੂੰ ਐਮਐਲਏ ਸਾਹਿਬ ਐਮਐਲਏ ਆ, ਪਰ ਮੈਨੂੰ ਜੋ ਇੱਥੇ ਤੱਕ ਪਤਾ ਲੱਗਿਆ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਤੇ ਮੇਰੇ ਵਾਰਡ ਦਾ ਬਾਸ਼ਿੰਦਾ ਹੋਣ ਦੇ ਨਾਤੇ ਮੈਨੂੰ ਜੋ ਵੀ ਇਹਦੀ ਇਨਫੋਰਮੇਸ਼ਨ, ਉਹ ਮੇਰੇ ਖਿਆਲ 'ਚ 30 ਤੋਂ 35 ਲੱਖ ਰੁਪਏ ਦੇ ਵਿੱਚ ਦਾ ਕੰਟਰੈਕਟ ਪਾਸ ਇਹਦੇ ਵਿੱਚ ਮੁਹੱਲਾ ਕਲੀਨਿਕ ਆ ਜੀ, ਮੁਹੱਲਾ ਕਲੀਨਿਕ ਆ ਜਿਹਦੇ ਵਿੱਚ ਫ੍ਰੀ ਮੈਡੀਸਨ ਮਿਲਣੀਆਂ ਨੇ, ਫ੍ਰੀ ਟੈਸਟ ਹੋਣੇ ਆ, ਵਧੀਆ ਕੁਆਲੀਫਾਈਡ ਡਾਕਟਰ ਜਿਹੜੇ ਟੌਪ ਦੇ ਡਾਕਟਰ ਹੁੰਦੇ, ਜਿਹੜੇ ਸਰਕਾਰੀ ਟੈਸਟ ਪਾਸ ਕਰਕੇ ਲੱਗਦੇ ਆ, ਕਿਉਂਕਿ ਸਰਕਾਰੀ ਜੌਬ ਲਈ ਜਿਹੜੇ ਜਾਂਦੇ ਆ ਉਹ ਜੋ ਕਰੀਮ ਹੀ ਨਿਕਲਦੀ ਆ, ਉਹ ਕਰੀਮ ਜਿਹੜੀ ਆ ਉਹ ਇੱਥੇ ਲੋਕਾਂ ਦੀ ਸੇਵਾ ਕਰੂਗੀ ਤੇ ਲੋਕਾਂ ਦਾ ਭਲਾ ਹੋਊਗਾ।
ਹੋਇਆ ਹੋਇਆ ਇਹਦੇ ਵਿੱਚ। ਉਹਨਾਂ ਦਾ ਇੱਕ ਇਲਜ਼ਾਮ ਸੀ ਕਿ ਪਹਿਲਾਂ ਡਿਸਪੈਂਸਰੀਆਂ ਤਾਂ ਚਲਾ ਲਓ ਤੁਸੀਂ, ਮੁਹੱਲਾ ਕਲੀਨਿਕ ਬਾਅਦ ਚ ਚਲਾਓ।
ਮੈਂ ਦੱਸੀ ਹੈ ਨਾ ਜੀ, ਵਿਰੋਧੀਆਂ ਨੇ ਵਿਰੋਧ ਕਰੀ ਹੋਈ ਜਾਣਾ, ਠੀਕ ਹੈ ਨਾ। ਇਹੋ ਜਿਹੇ ਵਿਰੋਧ ਤੇ ਇਹੋ ਜਿਹੇ ਵਿਰੋਧ ਕਰਕੇ ਹੀ ਉਹ ਜਿਹੜੇ ਆ ਇੰਨੀਆਂ ਸੀਟਾਂ ਕੋਈ 3 ਤੇ ਰਹਿ ਗਿਆ, ਕੋਈ 15 ਤੇ ਰਹਿ ਗਿਆ, ਕਿਸੇ ਦੀ ਇੱਕ ਵੀ ਨਹੀਂ ਆਈ, ਠੀਕ ਹੈ ਨਾ। ਇਹ ਉਹਦਾ ਹੀ ਹੈਗਾ ਵਾ। ਜੇ ਲੋਕਾਂ ਦੀ ਡਿਵੈਲਪਮੈਂਟ ਕਰਦੇ, ਲੋਕਾਂ ਲਈ ਕਰਦੇ, ਨਾ ਇੱਕ ਦੂਜੇ ਨਾਲ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕੰਮ ਕਰਦੇ, ਤਾਂ ਸ਼ਾਇਦ ਇੰਨਾ ਮਾੜਾ ਹਾਲ ਨਾ ਹੁੰਦਾ। ਬਾਕੀ ਲੋਕਾਂ ਨੇ ਇਹਨਾਂ ਨੂੰ ਦਿਖਾਤਾ ਤੇ ਆਉਣ ਵਾਲੇ ਟਾਈਮ 'ਚ ਲੋਕ ਸਿਆਣੇ ਆ, ਲੋਕ ਹੋਰ ਦਿਖਾਉਣਗੇ।
ਐਮਸੀ ਚੋਣ ਆ ਰਹੀ ਅੱਗੇ।
ਵਧਾਈਆਂ ਸਾਰਿਆਂ ਨੂੰ। ਮੈਂ ਸਾਰਿਆਂ ਨੂੰ ਜਿੰਨੇ ਵੀ ਕੈਂਡੀਡੇਟ ਖੜਨਗੇ ਮੇਰੇ ਵੱਲੋਂ ਬੈਸਟ ਵਿਸ਼ੇਸ ਆ। ਸਾਰੇ ਜਿਹੜੀ ਵੀ ਪਾਰਟੀ ਦਾ ਹੋਵੇ, ਮੈਂ ਲੋਕਾਂ ਨੂੰ ਵੀ ਇਹੀ ਕਹੂੰਗਾ ਚੰਗੇ ਬੰਦੇ ਨੂੰ ਚੁਣਿਓ, ਕਿਉਂਕਿ ਐਮਸੀ ਇੱਕ ਇਹੋ ਜਿਹੀ ਚੀਜ਼ ਆ ਵੀ ਤੁਹਾਡਾ ਰੋਜ਼ ਵਾਸਤੇ ਦਾ ਵਾਹ ਪੈਣਾ ਵਾ, ਤੇ ਚੰਗੇ ਬੰਦੇ ਨੂੰ ਚੁਣੋ।
ਇਹ ਉਹਦਾ ਹੀ ਵਿਰੋਧ ਆ ਚਾਲੂ ਆ।
ਬਿਲਕੁਲ ਸਰ, ਠੀਕ ਹੈ ਨਾ, ਬਿਲਕੁਲ ਉਹਦਾ ਹੀ ਵਿਰੋਧ ਆ। ਪਰ ਰਾਜਨੀਤੀ ਮੈਂ ਕਹਿੰਦਾ ਵੀ ਇੱਕ ਕੰਸਟਰਕਟਿਵ ਰਾਜਨੀਤੀ ਕੀਤੀ ਜਾਵੇ, ਡਿਸਟਰਕਟਿਵ ਰਾਜਨੀਤੀ ਜਿਹੜੀ ਆ ਨਾ ਉਹ ਹਮੇਸ਼ਾ ਹੀ ਮਾਰੂ ਹੁੰਦੀ ਆ। ਸੋ ਡਿਸਟਰਕਟਿਵ ਰਾਜਨੀਤੀ ਨਹੀਂ ਕਰਨੀ ਚਾਹੀਦੀ। ਬਾਕੀ ਰਹੀ ਕਬਜ਼ੇ ਦੀ ਗੱਲ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਮੈਂ ਇੱਕ ਸਿਪਾਹ ਸਲਾਰ ਹਾਂ ਆਮ ਆਦਮੀ ਪਾਰਟੀ ਦਾ, ਮੈਂ ਆਪਣੇ ਵੱਲੋਂ ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਇੱਕ ਤੁਹਾਨੂੰ ਇੰਸ਼ੋਰ ਕਰਦਾ, ਤੁਹਾਡੇ ਨਾਲ ਵਾਅਦਾ ਕਰਦਾ, ਠੀਕ ਹੈ ਨਾ, ਦੁੱਗਰੀ ਪਿੰਡ ਦੀ ਇੱਕ ਇੱਕ ਇੰਚ ਜਗ੍ਹਾ ਜਿੱਥੇ ਲੋਕਾਂ ਨੇ ਕਬਜ਼ੇ ਕੀਤੇ ਉਹ ਛੁਡਵਾ ਕੇ ਦਊਂਗਾ। ਜਿਹੜਾ ਲੋਕਾਂ ਦਾ ਹੱਕ ਆ ਉਹ ਲੋਕਾਂ ਤੱਕ ਜਾਊਗਾ। ਇਹ ਕਹਿੰਦੇ ਨੇ ਕਬਜ਼ੇ ਕਰਦੇ ਆ, ਅਸੀਂ ਕਬਜ਼ੇ ਕਰਦੇ ਨੇ, ਅਸੀਂ ਕਬਜ਼ੇ ਛੁਡਵਾਉਂਦੇ ਆ। 9000 ਏਕੜ ਜਿਹੜੀ ਸਰਕਾਰੀ ਪ੍ਰਾਪਰਟੀ ਸੀਗੀ, ਚਾਹੇ ਉਹ ਪੰਚਾਇਤੀ ਸੀ ਜਾਂ ਜੰਗਲਾਤ ਮਹਿਕਮੇ ਦੀ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਨੇ ਛੁਡਵਾ ਕੇ ਦਿਖਾਈ ਆ। ਸੋ ਜਿੰਨੇ ਵੀ ਲੋਕਾਂ ਦੇ ਹੱਕਾਂ ਤੇ ਡਾਕਾ ਮਾਰੇ ਆ ਉਹਦੇ ਪਹਿਰਾ ਦਵਾਂਗੇ ਤੇ ਦਿੰਦੇ ਰਵਾਂਗੇ।
ਤੇ ਤੁਸੀਂ ਕਬਜ਼ੇ ਛੁਡਾਉਣ ਦੀ ਗੱਲ ਕੀਤੀ ਆ, ਜਿੱਥੇ ਬੈਠੇ ਹੋ ਸੱਤ ਤੇ ਇਹਦੇ ਨਾਲ ਹੀ ਇੱਕ ਮਾਰਕੀਟ ਆ, ਇਹ 'ਚ ਬੜੇ ਐਸਸੀਓ ਕਬਜ਼ੇ ਤੇ ਪਏ ਹੋਏ ਨੇ, ਕੀ ਗੱਲ ਇਹ ਨਜ਼ਰ ਨਹੀਂ ਆਉਂਦਾ ਅੱਪੂ ਜੀ?
ਭਾਜੀ ਮੈਨੂੰ ਅੱਜ ਤੁਸੀਂ ਤੁਹਾਡੇ ਮਾਧਿਅਮ ਨਾਲ ਇਹ ਪਤਾ ਲੱਗ ਗਿਆ, ਮੈਂ ਜ਼ਰੂਰ ਇਹਦੇ ਬਾਰੇ ਵੀ ਸੰਗਿਆਨ ਲਵਾਂਗਾ, ਇਹਦੇ ਬਾਰੇ ਵੀ ਜਾਣਕਾਰੀ ਕਢਾਊਂਗਾ। ਜਿਹੜਾ ਵੀ ਗਿਲਟੀ ਹੈਗਾ ਵਾ, ਮੈਂ ਐਮਐਲਏ ਸਾਹਿਬ ਨੂੰ ਉਹਦੀ ਜਾਣਕਾਰੀ ਪ੍ਰੋਪਰ ਚੈਨਲ ਨਾਲ ਪਹੁੰਚਾਊਂਗਾ ਤੇ ਇਹ ਤੇ ਵੀ ਕਾਰਵਾਈ।
ਲਾਡਾ ਨੇ ਕਿਹਾ ਹੋਇਆ ਕਿ ਸਾਡੇ ਕੋਲ ਐਸਸੀਓ ਚੜੇ ਨਹੀਂ ਹੋਏ, ਨਾਲ ਹੀ ਫਲੈਟ ਆ, ਉਹ ਕਹਿੰਦੇ ਉਹ 'ਚ ਵੀ ਨਹੀਂ ਕੋਈ ਚੜਾਏ ਹੋਏ ਅਸੀਂ।
ਬਿਲਕੁਲ, ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇੱਕ ਚੰਗੇ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਤੁਸੀਂ ਇਹ ਚੀਜ਼ ਨੂੰ ਉਜਾਗਰ ਕੀਤਾ, ਤੇ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਵਾਂ ਵੀ ਐਮਐਲਏ ਸਾਹਿਬ ਇਹ ਤੇ ਜ਼ਰੂਰ ਸੰਗਿਆਨ ਲੈਣਗੇ ਤੇ ਤੁਹਾਨੂੰ ਜਲਦੀ ਹੀ ਇਹਦਾ ਪੋਜ਼ਿਟਿਵ ਰਿਸਪੌਂਸ ਵੀ ਮਿਲਦਾ ਦਿਖਦਾ।
ਬੈਠੇ ਕਿਵੇਂ ਦੇਖਦੇ ਹੋ ਅੱਪੂ ਜੀ ਤੇ ਇਲਜ਼ਾਮ ਹੈ ਤੁਹਾਡੇ ਇਲਾਕੇ ਦਾ ਨੌਜਵਾਨ ਆ?
ਬਿਲਕੁਲ ਸਹੀ ਆ ਜੀ, ਮੁਹੱਲਾ ਕਲੀਨਿਕ ਬਣਨਾ ਚਾਹੀਦਾ, ਬੜੀ ਦੇਰ ਤੋਂ ਇਹ ਖਾਲੀ ਇਦਾਂ ਹੀ ਉਜਾੜ ਪਿਆ ਵਾ।
ਲੋਕੀ ਕਹਿ ਅੱਜ ਆ ਕੇ ਕੁਝ ਨੌਜਵਾਨ ਕਹਿੰਦੇ ਸੀ ਪਾਰਟੀ ਤੋਂ ਹੀ ਸੀਗੇ ਉਹ ਅਲੱਗ-ਅਲੱਗ, ਕਹਿੰਦੇ ਕਿ ਅੱਪੂ ਨੇ ਕਬਜ਼ਾ ਕਰ ਲਿਆ ਹੁਣ ਤਾਂ ਆਮ ਆਦਮੀ ਪਾਰਟੀ।
ਕੋਈ ਕਬਜ਼ਾ ਨਹੀਂ ਕੀਤਾ ਜੀ, ਇਹ ਤਾਂ ਵਧੀਆ ਕੰਮ ਕਰ ਰਹੇ ਆ।
ਬਿਲਕੁਲ ਜੀ, ਪ੍ਰਾਪੋਗੰਡਾ ਇਹ ਜੋ ਬਹੁਤ ਜ਼ਿਆਦਾ ਆ, ਪਹਿਲੀਆਂ ਪਾਰਟੀਆਂ ਤੇ ਜਰਿਆ ਨਹੀਂ ਜਾਂਦਾ। ਬਹੁਤ ਵਧੀਆ ਜਿਹੜਾ ਇਹਨਾਂ ਨੇ ਸਟੈਪ ਚੱਕਿਆ, ਬਹੁਤ ਵਧੀਆ ਕਲੀਨਿਕ ਬਣ ਰਿਹਾ ਸੀ ਇਹ। ਜਿਹੜੇ ਰੋਕਦੇ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ। ਜਿਹੜਾ ਬੰਦਾ ਜਨਤਾ ਦੇ ਹੱਕ 'ਚ ਨਹੀਂ ਹੈਗਾ, ਚਾਹੇ ਉਹ ਕੋਈ ਵੀ ਪਾਰਟੀ ਦਾ ਬੰਦਾ, ਅਸੀਂ ਉਹਨੂੰ ਲਾਇਕ ਨਹੀਂ ਕਰਦੇ।
ਲੱਗਦਾ ਨਹੀਂ ਕਿ ਇਲਜ਼ਾਮ ਲਗਾਣੇ ਤੇ ਸਾਬਿਤ ਕਰਨੇ ਔਖੇ ਹੋ ਜਾਂਦੇ ਫਿਰ ਬਾਅਦ ਚੋਂ?
ਇਲਜ਼ਾਮ ਹੀ ਲਾਉਂਦੇ ਨੇ, ਉਹਨਾਂ ਕੋਲੇ ਸਾਬਤ ਅੱਜ ਤੱਕ ਕਰ ਹੀ ਨਹੀਂ ਸਕੇ ਉਹ। ਸਾਬਤ ਤਾਂ ਉਹਨਾਂ ਦੇ ਖਿਲਾਫ ਹੋ ਰਹੇ ਨੇ ਜੋ ਅੱਜ ਤੱਕ 72 ਸਾਲਾਂ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਚੱਟ ਕੇ ਰੱਖਤਾ। ਦੋਨਾਂ ਪਾਰਟੀਆਂ ਨੇ ਬੁਰਾ ਹਾਲ ਕਰਿਆ ਪਿਆ, ਕੂੜਾਦਾਨ ਬਣਾਇਆ ਪਿਆ ਸਾਰਾ ਪੰਜਾਬ, ਸਾਲਾ ਬੁਰਾ ਹਾਲ ਕਰਿਆ ਪਿਆ। ਅਸੀਂ ਤਾਂ ਛੱਡ ਕੇ ਹੀ ਭੱਜ ਗਏ। ਮੈਂ ਤਾਂ ਕੈਲੀਫੋਰਨੀਆ ਰਹਿਣਾ ਜੀ, ਬੱਚਿਆਂ ਨੂੰ ਲੈ ਕੇ ਅਸੀਂ ਕੈਲੀਫੋਰਨੀਆ ਚਲੇ ਗਏ।
ਕੈਲੀਫੋਰਨੀਆ ਵਧੀਆ ਕਿ ਹੁਣ ਪੰਜਾਬ?
ਕੈਲੀਫੋਰਨੀਆ ਵਧੀਆ ਜੀ, ਉਹਦੇ ਨਾਲ ਤਾਂ ਰਲੇ ਹੀ ਨਹੀਂ ਸਕਦਾ ਪੰਜਾਬ ਹਜੇ। ਹਜੇ ਤਾਂ ਸ਼ੁਰੂਆਤ ਆ, ਇੱਕ ਸਾਲ ਹੋਇਆ ਹਜੇ, ਦੇਖਦੇ ਹਾਂ ਗਾਹਾਂ ਆਮ ਆਦਮੀ 5 ਸਾਲਾਂ 'ਚ aamadmiparty ਕੀ ਕਰਦੀ ਆ।
5 ਸਾਲ ਦੇਖਦੇ ਆ ਇਹਨਾਂ ਨੂੰ ਵੀ।
ਅਸੀਂ ਹਜੇ
ਅੱਗੇ ਐਮਸੀ ਚੋਣ ਆ, ਕੀ ਲੱਗਦਾ ਕੌਣ ਮਾਰੂ ਬਾਜੀ?
aamadmiparty ਜਿੱਤੂਗੀ, ਜਿੱਤਣਾ ਹੀ ਜਿੱਤਣਾ ਉਹਨੇ। ਇਹ ਤਾਂ ਜਿਹੜੇ ਉਹੀ ਲੋਕ ਨੇ ਜਿਨ੍ਹਾਂ ਮਿਰਚਾਂ ਉਹਨਾਂ ਨੂੰ ਹੀ ਲੱਗਦੀਆਂ ਨੇ, ਜਿਨ੍ਹਾਂ ਨੂੰ ਹੁਣ ਕੋਈ ਪੁੱਛਦਾ ਨਹੀਂ। ਜਿਹੜੇ ਅੱਗੇ ਫੋਨ ਤੇ ਥਾਣਿਆਂ 'ਚ ਜਾ ਕੇ ਕੰਮ ਹੁੰਦੇ ਸੀ, ਉਹ ਬੰਦ ਹੋ ਗਏ, ਜ਼ੀਰੋ ਹੋਏ ਫਿਰਦੇ ਨੇ ਹੁਣ। ਰਾਤ ਨੂੰ ਨੀਂਦ ਨਹੀਂ ਆਉਂਦੀ, ਬੜਾ ਬੜਾ ਉੱਠਦੇ ਨੇ, ਬੁਰਾ ਹਾਲ ਆ।
ਹੋਰ ਵੀ ਲੋਕ ਬੈਠੇ ਨੇ, ਗੱਲਬਾਤ ਕਰ ਲਾਈ। ਤੁਸੀਂ ਵੀ ਬੈਠੇ ਹੋ, ਸਾਥ ਦੇ ਵਿੱਚ ਬੈਠੇ ਹੋ ਦੁੱਗਰੀ ਦੀ, ਕਿਵੇਂ ਦੇਖਦੇ ਹੋ? ਅੱਪੂ ਦੇ ਉੱਤੇ ਇਲਜ਼ਾਮ ਨੇ, ਕਹਿੰਦੇ ਕਿ ਕਬਜ਼ਾ ਕਰਦਾ ਵਾ, ਐਮਐਲਏ ਦੀ ਸ਼ਹਿ ਵਾ ਇਹਦੇ ਤੇ।
ਕੋਈ ਕਬਜ਼ਾ ਨਹੀਂ ਕਰਦਾ ਇੱਥੇ, ਇਹ ਵਧੀਆ ਕੰਮ ਕਰ ਰਹੀ ਆ aamadmiparty। ਪਿਛਲੀਆਂ ਸਾਰੀਆਂ ਸਰਕਾਰਾਂ ਨਾਲੋਂ ਵਧੀਆ ਕੰਮ ਕਰ ਰਹੀ ਆ। ਮੁਹੱਲਾ ਕਲੀਨਿਕ ਬਣਨੀ ਚਾਹੀਦੀ ਆ। ਇਹ ਜਿੱਥੇ ਗੰਦ ਪਿਆ ਹੁਣ ਉੱਥੇ ਜੇ ਮੁਹੱਲਾ ਕਲੀਨਿਕ ਬਣ ਜੂ, ਕਿਸੇ ਨੂੰ ਕੀ ਇਤਰਾਜ਼ ਆ? ਲੋਕਾਂ ਨੂੰ ਸਹੂਲਤ ਮਿਲੂਗੀ।
ਅੱਪੂ ਜੀ ਦਾ ਕਹਿਣਾ ਕਿ ਉੱਥੇ ਨਸ਼ੇੜੀ ਬੰਦੇ ਆ ਗਏ।
ਇਹ ਹੁਣ ਜਾਂ ਬੰਦ ਜਾ ਪਿਆ, ਕੀ ਪਤਾ ਹੁਣ ਰਾਤ ਨੂੰ ਕਿਹੜਾ ਅਸੀਂ ਦੇਖਿਆ।
ਇੱਕ ਆ ਤੁਹਾਡੇ ਮਗਰ ਐਸਸੀਓ ਹੈ ਤੇ ਕਬਜ਼ੇ ਬਥੇਰੇ, ਲੱਗਦਾ ਨਹੀਂ ਹੁਣ ਕਹਿੰਦੇ ਛੁਡਵਾ ਦਾਂਗੇ ਤੇ ਨੌਜਵਾਨਾਂ ਨੂੰ ਇੱਥੋਂ ਰੋਜ਼ਗਾਰ ਮਿਲੂਗਾ?
ਨਹੀਂ ਛਡਾਉਣਗੇ, ਜਿਹੜੀ ਗੱਲ ਕਹਿੰਦੇ ਨੇ ਉਹ ਛਡਾਉਣਗੇ।
ਤੇ ਅੱਪੂ ਜੀ, ਲੋਕੀ ਸਾਥ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਐਸਸੀਓ ਦਾ ਰੌਲਾ ਹਾਲੇ ਵੀ ਮੈਂ ਕਹਿੰਦਾ ਚੱਲਦਾ ਹੀ ਆ। ਗਲਾਡਾ ਦੇ ਵਿੱਚ ਇਹ ਐਸਸੀਓ ਖਾਲੀ ਪਏ ਨੇ, 35 ਐਸਸੀਓ ਜਿਹੜੇ ਨੇ ਖਾਲੀ ਦੱਸੇ ਜਾ ਰਹੇ ਨੇ। ਫਲੈਟ ਕਾਫੀ ਹੈ, ਲਾਲ ਫਲੈਟ ਸੀਆਰਪੀ ਉਹ ਖਾਲੀ ਨੇ, ਪਰ ਕੀ ਲੱਗਦਾ aamadmiparty ਕਿੱਥੇ ਸਟੈਂਡ ਕਰ ਰਹੀ ਹੈ?
ਮੈਂ ਦੱਸ ਰਿਹਾ ਜੀ, ਤੁਸੀਂ ਅੱਜ ਮੈਨੂੰ ਇਹ ਗੱਲ ਦੱਸੀ ਹੈ, ਮੇਰੀ ਨੌਲੇਜ 'ਚ ਲਿਆਂਦੀ ਹੈ। ਮੈਂ ਜ਼ਰੂਰ 2, 4, 5 ਦਿਨਾਂ ਦੇ ਵਿੱਚ ਜੋ ਵੀ ਡਿਟੇਲ ਗਲਾਡਾ ਵੱਲੋਂ ਆ, ਕਿਉਂਕਿ ਮੈਂ ਤੱਥਾਂ ਦੇ ਉੱਪਰ ਗੱਲ ਕਰਦਾ, ਮੈਂ ਐਵੇਂ ਨਹੀਂ ਵੀ ਹਨੇਰੇ ਤੀਰ ਛੱਡੀ ਜਾਵਾਂ। ਮੇਰੇ ਕੋਲ ਕੋਈ ਤੱਥ ਹੋਣਗੇ, ਫਿਰ ਆਪਾਂ ਜਦੋਂ ਬੈਠਾਂਗੇ ਨਾ, ਫਿਰ ਮੈਂ ਵੀ ਤੁਹਾਨੂੰ ਦੱਸੂਗਾ ਵੀ aamadmiparty ਨੇ ਹੁਣ ਕੀ ਕੀਤਾ ਵਾ। ਸੋ ਇਹਦਾ ਇੱਕ ਤੱਥ ਕਢਾ ਲੈਣ ਦਿਓ ਮੈਨੂੰ, ਐਮਐਲਏ ਸਾਹਿਬ ਤੱਕ ਮੈਂ ਮੈਸੇਜ ਜ਼ਰੂਰ ਲਾਊਂਗਾ ਵੀ ਆਹ ਇੱਕ ਕੰਪਲੇਂਟ ਆ ਰਹੀ ਆ ਤੇ ਇਹਨੂੰ ਜਲਦੀ ਸੌਰਟ ਕੀਤਾ ਜਾਵੇ। ਜਿਹਦਾ ਹੱਕ ਆ, ਜਿਹਨੂੰ ਅਲੋਟਮੈਂਟ ਹੋਈ ਆ, ਅਲੋਟਮੈਂਟ ਹੋਈ ਵੀ ਆ ਜਾਂ ਨਹੀਂ ਹੋਈ, ਉਸ ਬੰਦੇ ਨੂੰ ਹੀ ਜਿਹੜੀਆਂ ਦੁਕਾਨਾਂ ਨੇ ਉਹ ਚਲਾਉਣ ਦਾ ਮੌਕਾ ਦਿੱਤਾ ਜਾਵੇ।
ਜਿਹੜੀਆਂ ਮੰਨ ਲਓ ਜੇ ਇੱਥੋਂ ਕੁਝ ਨਿਕਲਦਾ ਵਾ ਤੇ ਨੌਜਵਾਨਾਂ ਨੂੰ ਅਲਾਟ ਕੀਤੀ ਜਾਊਗੀ? ਬੜੇ ਨੌਜਵਾਨ ਬੇਰੁਜ਼ਗਾਰ ਨੇ।
110%, ਮੈਂ ਦੋਨੇ ਹੱਥ ਖੜਾ ਕਰਕੇ ਕਹਿਣਾ 110%। ਮੈਂ ਫੇਰ ਦੱਸ ਰਿਹਾ, ਜਿਹਦਾ ਹੱਕ ਆ ਇਹ ਉਹਨੂੰ ਮਿਲੇਗਾ। ਇਹ ਆਮ ਆਦਮੀ ਪਾਰਟੀ ਦੀ ਨੀਤੀ ਰਹੀ ਆ। ਹੱਕਾਂ ਤੇ ਡਾਕਾ ਮਾਰਨਾ ਇਹ ਪੁਰਾਣੀਆਂ ਸਰਕਾਰਾਂ ਦਾ ਕੰਮ ਸੀਗਾ। aamadmiparty ਕਿਸੇ ਦੇ ਹੱਕ ਤੇ ਡਾਕਾ ਨਹੀਂ ਮਾਰੂਗੀ, ਸਮਾਂ ਤੇ ਲੋਕਾਂ ਦੇ ਹੱਕਾਂ ਦੀ ਪਹਿਰੇਦਾਰੀ ਕਰੂਗੀ ਤੇ ਹਿੱਕ ਠੋਕ ਕੇ ਕਰੂਗੀ।
ਸਪੋਰਟਸ ਵਿੰਗ ਦੇ ਪ੍ਰਧਾਨ ਨੂੰ ਲੱਗਦਾ ਨਹੀਂ ਸੀਗਾ ਇਸ ਚੌਂਕ ਦੇ ਵਿੱਚ ਠੇਕਾ ਖੋਲ੍ਹਣਾ ਮਾੜੀ ਗੱਲ ਆ? ਸਪੋਰਟਸ ਵਿੰਗ ਤੁਹਾਡੇ ਕੋਲ ਹੀ ਆ।
ਭਾਈ ਚੌਂਕ ਹੋਵੇ, ਮੈਂ ਕਹਿੰਦਾ ਵੀ ਜਿੱਥੇ ਵੀ ਆ, ਜਿਹਨੇ ਪੀਣੀ ਆ ਉਹਨੇ ਕਿਤੋਂ ਵੀ ਲੈ ਕੇ ਪੀ ਲੈਣੀ ਆ।
ਪਰ ਚੌਂਕ ਦੇ ਵਿੱਚ ਲੰਘਦੇ ਨੌਜਵਾਨ ਦੇਖਦੇ ਆ।
ਸਪੋਰਟ ਮੇਰੇ ਲਈ ਤਾਂ ਇੱਕ ਠੇਕਾ ਵੀ ਨਹੀਂ ਹੋਣਾ ਚਾਹੀਦਾ। ਜੇ ਮੈਂ ਪਰਸਨਲੀ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿੰਦਾ ਪੰਜਾਬ ਡਰਾਈ ਸਟੇਟ ਹੋਣੀ ਚਾਹੀਦੀ ਆ। ਜੇ ਤੁਸੀਂ ਬਿਹਾਰ ਨੂੰ ਡਰਾਈ ਕਰ ਸਕਦੇ ਹੋ, ਉੱਥੇ ਗੌਤਮ ਬੁੱਧਾ ਜੀ ਦਾ ਜਨਮ ਹੋਇਆ ਸੀਗਾ ਜਾਂ ਉਹਨਾਂ ਨੇ ਭਗਤੀ ਕੀਤੀ ਸੀ ਗਾਇਆ ਕਰਕੇ, ਗੁਜਰਾਤ ਡਰਾਈ ਹੋ ਸਕਦਾ ਜਿੱਥੇ ਗਾਂਧੀ ਜੀ ਹੋਏ ਆ, ਤੇ ਪੰਜਾਬ ਤਾਂ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਤੁਸੀਂ ਇਹਨੂੰ ਡਰਾਈ ਕਿਉਂ ਨਹੀਂ ਕਰਦੇ? ਮੈਂ ਕਹਿੰਦਾ ਇਹਨੂੰ ਤਾਂ ਡਰਾਈ ਹੋਣਾ ਚਾਹੀਦਾ।
ਕਹਿੰਦੇ ਕਿ ਪੰਜਾਬੀ ਜ਼ਿਆਦਾ ਦਾਰੂ ਪੀ ਰਹੇ ਆ ਅੱਜ ਕੱਲ੍ਹ, ਕਹਿੰਦੇ ਪੰਜਾਬੀ ਬਹੁਤ ਜ਼ਿਆਦਾ।
ਇਹ ਮੋਹਰਾਂ
ਕਹਿੰਦਾ ਆਮ ਆਦਮੀ ਤੁਹਾਡੀ ਪਾਰਟੀ ਨੇ ਘਰ ਘਰ ਦੁਕਾਨ ਖੋਲ੍ਹਤੀ, ਕਹਿੰਦੇ ਜੀ ਹੁਣ ਅਸੀਂ ਦੁਕਾਨਾਂ ਤੇ ਦਾਰੂ ਵੇਚਾਂਗੇ।
ਮੈਂ ਤੁਹਾਨੂੰ ਦੱਸ ਰਿਹਾ ਜੀ, ਮੇਰੇ ਹਿਸਾਬ ਨਾਲ ਜੇ ਤੁਸੀਂ ਮੇਰਾ ਪਰ ਲਓ, ਨਾ ਤਾਂ ਮੈਂ ਦਾਰੂ ਪੀਣਾ, ਨਾ ਮੈਂ ਪਿਲਾਉਣ ਦੇ ਹੱਕ 'ਚ ਹਾਂ, ਸਪੋਰਟਸ ਨੂੰ ਪ੍ਰਮੋਟ ਕਰਦਾ। ਮੇਰੇ ਹਿਸਾਬ ਨਾਲ ਤਾਂ ਡਰਾਈ ਹੋਣਾ ਚਾਹੀਦਾ ਵਾ। ਬਾਕੀ ਜੋ ਪਾਲਿਸੀਆਂ, ਮੈਂ ਫੇਰ ਦੱਸ ਰਿਹਾ, ਮੈਂ ਇੰਨਾ ਐਜੂਕੇਟਿਡ ਹੈ ਨਹੀਂਗਾ ਵੀ ਉਹ ਗੱਲਾਂ ਦਾ ਜਵਾਬ ਤੁਹਾਨੂੰ ਦੇ ਸਕਾਂ ਵੀ ਜਿਹੜੀਆਂ ਗੱਲਾਂ ਦਾ ਹਜੇ ਮੈਨੂੰ ਪਤਾ ਨਹੀਂਗਾ, ਪਰ ਮੇਰਾ ਜੇ ਇਹੀ ਵਿਊ ਆ ਵੀ ਪੰਜਾਬ 'ਚ ਠੇਕਾ ਨਹੀਂ ਹੋਣਾ ਚਾਹੀਦਾ, ਦਾਰੂ ਨਹੀਂ ਹੋਣੀ ਚਾਹੀਦੀ।
ਐਮਐਲਏ ਸਾਹਿਬ ਦੇ ਮਾਧਿਅਮ ਨਾਲ ਮੁੱਖ ਮੰਤਰੀ ਸਾਹਿਬ ਕੋਲ ਜਾਓਗੇ ਸਪੋਰਟਸ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਕਿ ਠੇਕੇ ਹੀ ਬੰਦ ਕਰ ਦਿਓ, ਆਪਾਂ ਹੋਰ ਕਿਤੇ ਆਮਦਨ ਕਰ ਲਾਂਗੇ?
ਬਿਲਕੁਲ, ਜੇ ਗੱਲ ਬਣਦੀ ਆ ਮੈਂ ਕਹੂੰਗਾ ਵੀ, ਪਰ ਇਹਦੇ ਨਾਲੋਂ ਉੱਤੇ ਮੈਂ ਜਾਊਂਗਾ ਵੀ ਸਪੋਰਟਸ ਨੂੰ ਹੋਰ ਪ੍ਰਮੋਟ ਕਰੋ, ਸਪੋਰਟਸ ਦਾ ਕੋਟਾ 5% ਦੀ ਜਗ੍ਹਾ 20% ਕਰ ਦਿਓ, ਲੋਕਾਂ ਦਾ ਧਿਆਨ ਹੀ ਨਾ ਜਾਵੇ ਦਾਰੂ ਵੱਲ, ਲੋਕ ਪੀਣ ਹੀ ਨਾ।
ਸਪੋਰਟਸ ਦੀ ਗੱਲ ਕੀਤੀ ਆ, ਤੁਸੀਂ ਪ੍ਰਧਾਨ ਹੋ, ਲੁਧਿਆਣੇ ਦਾ ਇੱਕ ਐਸਾ ਸ਼ਖਸ ਆ, ਪੈਰਾ ਕਰਾਟੇ ਤੋਂ ਆ, ਪਰ ਉਹ ਅੱਜ ਤੱਕ ਸਰਕਾਰੀ ਨੌਕਰੀ ਨੂੰ ਤਰਸ ਰਿਹਾ। ਇੰਡੀਆ ਦਾ ਪਹਿਲਾ ਪੈਰਾ ਕਰਾਟੇ ਚੈਂਪੀਅਨ ਆ ਉਹ।
ਸਰ ਇਹਦੇ ਵਿੱਚ ਵੀ ਦੋ ਤਿੰਨ ਚੀਜ਼ਾਂ ਆ ਜਾਂਦੀਆਂ। ਅੱਜ ਕੱਲ੍ਹ ਸੋ ਕਾਲਡ ਫੈਡਰੇਸ਼ਨਸ ਕਈ ਬਣੀਆਂ ਹੋਈਆਂ ਨੇ, ਜਿਵੇਂ ਮੈਂ ਇੱਕ ਫੈਡਰੇਸ਼ਨ ਬਣਾ ਲਵਾਂ, ਸਰ ਇੱਕ ਫੈਡਰੇਸ਼ਨ ਬਣਾ ਲੈਣ, ਇਹ ਇੱਕ ਫੈਡਰੇਸ਼ਨ ਬਣਾ ਲੈਣ।
ਉਹ ਸਬਜ਼ੀ ਵੇਚਣ ਨੂੰ ਮਜਬੂਰ ਆ,
ਮੈਂ ਤੁਹਾਨੂੰ ਦੱਸ ਰਿਹਾ, ਜੇ ਉਹਦੀ ਫੈਡਰੇਸ਼ਨ ਜਿਹੜੀ ਆ ਗੌਰਮੈਂਟ ਆਫ ਇੰਡੀਆ ਤੋਂ ਰੈਕਗਨਾਈਜ਼ਡ ਆ, ਗੌਰਮੈਂਟ ਆਫ ਇੰਡੀਆ ਵੱਲੋਂ ਰੈਕਗਨਾਈਜ਼ਡ ਆ ਤੇ ਪੰਜਾਬ ਵੱਲੋਂ, ਪੰਜਾਬ ਓਲੰਪਿਕ ਐਸੋਸੀਏਸ਼ਨ ਵੱਲੋਂ ਰੈਕਗਨਾਈਜ਼ ਆ, ਉਹਨੂੰ ਮੇਰੇ ਕੋਲ ਲੈ ਕੇ ਆਓ, ਮੈਂ ਜਾਨ ਲਾ ਦੂੰ ਉਹਨੂੰ ਨੌਕਰੀ ਦਿਵਾਉਣ ਲਈ, ਠੀਕ ਆ।
ਗੌਰਮੈਂਟ ਤੋਂ ਦੇ ਵੱਲੋਂ ਜਾਂਦਾ ਉਹ।
ਹਾਂ, ਪਰ ਜੇ ਆਪਾਂ ਕਹੀਏ ਕਿ ਕਲੱਬ ਕੰਪੀਟੀਸ਼ਨ ਅੱਜ ਕੱਲ੍ਹ ਬਹੁਤ ਹੁੰਦੇ ਆ, ਹਰ ਸਪੋਰਟਸ 'ਚ ਪੈਸੇ ਕਮਾਉਣ ਦਾ ਜ਼ਰੀਆ ਰੱਖਿਆ ਹੋਇਆ, ਮਿਸਟਰ ਇੰਡੀਆ ਦੇ ਨਾਮ 'ਤੇ ਜਾਂ ਨੈਸ਼ਨਲ ਲੈਵਲ ਦੇ ਨਾਮ 'ਤੇ ਦੋ ਚਾਰ ਬੰਦੇ ਇਕੱਠੇ ਕਰਕੇ ਉਹਨਾਂ ਤੋਂ ਐਂਟਰੀ ਵੀਜ਼ਾ ਲੈ ਕੇ ਕੰਪੀਟੀਸ਼ਨ ਕਰਾ ਦੇਣਾ, ਠੀਕ ਹੈ ਨਾ, ਉਹਨੂੰ ਆਪਾਂ ਕੰਪੇਅਰ ਕਰ ਦੇਣਾ ਐਕਚੁਅਲ ਵਿਨਰ ਨਾਲ, ਉਹ ਵੀ ਕਿਸੇ ਨਾ ਕਿਸੇ ਪਾਸੇ ਅਨਜਸਟਿਸ ਆ, ਠੀਕ ਆ। ਜੇ ਉਹ ਬੰਦਾ ਗੌਰਮੈਂਟ ਆਫ ਇੰਡੀਆ ਤੋਂ ਰੈਕਗਨਾਈਜ਼ ਫੈਡਰੇਸ਼ਨ ਵੱਲੋਂ ਖੇਡਿਆ ਤੇ ਪੰਜਾਬ ਫੈਡਰੇਸ਼ਨ ਉਹਨੇ ਉਹਨੂੰ ਰੈਕਗਨਾਈਜ਼ ਕੀਤਾ ਹੋਇਆ, ਤਾਂ ਜੌਬ 110% ਮਿਲੂ।
ਹੁਣ ਜਿਹੜੇ ਇਲਜ਼ਾਮ ਆ ਉਹਨਾਂ ਤੇ ਕੀ ਜਵਾਬ ਦੇਣਾ ਚਾਹੁੰਦੇ ਹੋ ਵਿਰੋਧੀਆਂ ਨੂੰ?
ਮਹੱਲਾ ਕਲੀਨਿਕ ਬਣੂਗਾ, ਲੋਕਾਂ ਦੀ ਸੇਵਾ ਆਈ ਹੁੰਦੀ ਰਹੂਗੀ, ਇਕੱਲਾ ਮਹੱਲਾ ਕਲੀਨਿਕ ਨਹੀਂ ਬਣੂਗਾ। ਇਹ ਕਹਿੰਦੇ ਵੀ ਜੰਝ ਘਰ ਸਾਡੀ ਹੈਰੀਟੇਜ ਆ, ਇਹ ਹੈਰੀਟੇਜ ਜਦੋਂ ਉਹ ਲੈਂਟਰ ਪਾਇਆ, ਤੁਸੀਂ ਉਹਨੂੰ ਜਰਜਰ ਕਰਤਾ। ਪੁਰਾਣੀਆਂ ਬਿਲਡਿੰਗਾਂ, ਮੈਂ ਇੱਥੇ ਤੀਜੀ ਕਲਾਸ 'ਚ ਪੜ੍ਹਿਆ ਜੀ, ਮੇਰੀ ਸਟੱਡੀ ਇੱਥੇ ਹੋਈ ਆ, ਜਦੋਂ ਸਕੂਲ ਬਣ ਰਿਹਾ ਸੀਗਾ ਤਾਂ ਇੱਥੇ ਮੂਵ ਕੀਤਾ ਸੀ, ਐਡੇ ਐਡੇ ਮੋਟੇ ਪਿੱਲਰ ਹੁੰਦੇ ਸੀਗੇ, ਅਸੀਂ ਫੜ ਕੇ ਉਹਨੂੰ ਝੂਲਦੇ ਹੁੰਦੇ ਸੀ। ਇਹਨਾਂ ਨੇ ਉਹ ਪਿੱਲਰ ਸਿੱਟਣ ਲੱਗੇ ਤਾਂ 2 ਮਿੰਟ ਨਹੀਂ ਲਾਏ, ਠੀਕ ਆ। ਹੁਣ ਆਹ ਦੋ ਕੰਧਾਂ ਨੇ, ਤੁਸੀਂ ਬਾਹਰ ਉਹਦੇ ਹਾਲਾਤ ਦੇਖੋ। ਹੈਰੀਟੇਜ ਇਕੱਲਾ ਜੰਝ ਘਰ ਨਹੀਂ ਸੀਗਾ, ਜੇ ਜੰਝ ਘਰ ਨੂੰ ਹੈਰੀਟੇਜ ਮੰਨਦੇ ਆ ਤਾਂ ਉਹਨੂੰ ਹੈਰੀਟੇਜ ਬਣਾ ਕੇ ਰੱਖਦੇ, ਉਸ ਬਿਲਡਿੰਗ ਨੂੰ ਤਰੀਕਾ ਦਿੰਦੇ ਬਈ ਉੱਥੇ ਬੰਦਾ ਕੋਈ ਵਿਜ਼ਟਰ ਆਉਂਦਾ। ਸਾਡੀ ਦੁੱਗਰੀ ਪਹਿਲੀ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਧਰਤੀ ਪ੍ਰਾਪਤ ਆ, ਠੀਕ ਆ। ਅਮਰ ਸਿੰਘ ਚਮਕੀਲਾ ਸਰ ਕੈਲੀਫੋਰਨੀਆ ਤੋਂ ਪੁੱਛ ਲਓ ਵੀ ਕੈਲੀਫੋਰਨੀਆ 'ਚ ਅਮਰ ਸਿੰਘ ਚਮਕੀਲੇ ਦਾ ਨਾਮ ਲਓ ਤਾਂ ਉਹ ਕਹਿੰਦੇ ਦੁੱਗਰੀ ਵਾਲਾ।
ਠੀਕ ਹੈ ਨਾ? ਸਾਡੀ ਦੁੱਗਰੀ ਕੋਲੇ ਮਿਲਿਆ ਕੀ ਹੈ ਜੀ? ਕੱਲਾ ਇੱਕ ਡਿਸਪੈਂਸਰੀ ਨਹੀਂ ਬਣੂਗੀ, 8ਵੀਂ ਤੱਕ ਸਕੂਲ ਆ ਸਾਡੇ ਕੋਲ, ਸਕੂਲ ਅਸੀਂ ਪਲੱਸ 2 ਤੱਕ ਕਰਾਵਾਂਗੇ। ਸਕੂਲ ਆਫ ਐਮੀਨੈਂਸ ਬਣਾ ਰਹੇ ਆ ਉਹਨੂੰ, ਕੱਲਾ ਉਹਨੂੰ ਅਪਗ੍ਰੇਡ ਨਹੀਂ ਕਰ ਰਹੇ। ਜਿਹੜਾ ਉਹਦਾ ਪ੍ਰਪੋਜ਼ਲ ਪਾਇਆ ਸਕੂਲ ਆਫ ਐਮੀਨੈਂਸ ਆ, ਚੰਗਾ ਰਹਿਣ ਸਹਿਣ ਲੋਕਾਂ ਦਾ, ਠੀਕ ਆ, ਚਾਹੇ ਉਹ ਵਾਟਰ ਸਿਸਟਮ ਹੋਵੇ, ਸੀਵਰੇਜ ਸਿਸਟਮ ਹੋਵੇ ਜਾਂ ਸਟਰੀਟ ਲਾਈਟ ਸਿਸਟਮ ਹੋਵੇ। ਆ ਤਾਰਾਂ ਦੇ ਜਾਲ ਦੇਖੋ, ਠੀਕ ਆ ਨਾ? ਚਲੋ ਇਹਨਾਂ ਦਾ ਮੈਂ ਗੇਟ ਵੀ ਕਹਿਣਾ, ਗੇਟ ਆਪਾਂ ਇੱਥੇ ਬਣਾਇਆ ਤਾਂ ਕੀ ਦੂਜੇ ਪਾਸੇ ਅਮਰ ਸਿੰਘ ਚਮਕੀਲੇ ਦਾ ਗੇਟ ਨਹੀਂ ਬਣ ਸਕਦਾ? ਜਾਂ welcome to Dugri, welcome to ਕੁਛ ਵੀ ਆਪਾਂ ਲਿਖ ਸਕਦੇ ਹਾਂ, ਨਹੀਂ ਹੋ ਸਕਦਾ? ਧਰਮਸ਼ਾਲਾ ਸਾਡੇ ਕੋਲ ਕਿੰਨੀਆਂ ਨੇ, ਠੀਕ ਆ, ਧਰਮਸ਼ਾਲਾ ਨੂੰ ਅਪਗ੍ਰੇਡ ਕਰਾਉਣ ਦਾ ਕੰਮ ਹੋ ਗਿਆ, ਬਿਊਟੀਫਿਕੇਸ਼ਨ ਦਾ ਕੰਮ ਹੋ ਗਿਆ। ਦੁੱਗਰੀ ਸਭ ਤੋਂ ਪੁਰਾਣਾ ਪਿੰਡ ਹੈ ਜੀ ਜਿੱਥੇ ਮੈਂ ਬੈਠਾ ਵਾਂ। ਆਹ ਜਿਹੜੀ ਆ ਲਾਈਨ ਸੀਗੀ ਨਾ, ਇਹਦੇ ਵਿੱਚ ਇੱਥੇ ਹੀ ਆਬਾਦੀ ਹੁੰਦੀ, ਬਾਕੀ ਤਾਂ ਖੇਤ ਹੁੰਦੇ ਸੀ, ਤੇ ਹੁਣ ਉਹ ਖੇਤ ਡਿਵੈਲਪ ਹੋ ਗਏ, ਅਸੀਂ ਉੱਥੇ ਦੇ ਉੱਥੇ ਰਹਿ ਗਏ। ਗਲਤੀਆਂ ਕਿਹਦੀਆਂ ਨੇ?
ਲੱਗਦਾ ਨਹੀਂ ਹੁਣ ਨੌਜਵਾਨਾਂ ਨੂੰ ਨੌਕਰੀ ਵੀ ਦੇਣੀ ਪੈਣੀ ਹੈ?
ਨੌਕਰੀ ਦੇਣੀ ਨਹੀਂ ਪੈਣੀ, ਨੌਕਰੀ ਦੇ ਬਿਨਾਂ ਸਰਨਾ ਹੀ ਨਹੀਂ ਗੀ। ਨੌਜਵਾਨਾਂ ਨੂੰ ਨੌਕਰੀ ਵੀ ਦੇਵਾਂਗੇ, ਨੌਜਵਾਨਾਂ ਨੂੰ ਰੋਜ਼ਗਾਰ ਕਰਨ ਦੇ ਹੋਰ ਤਰੀਕੇ ਵੀ ਦੇਵਾਂਗੇ।
ਕੈਲੀਫੋਰਨੀਆ ਤੋਂ ਆਏ ਹੋ, ਕਿਵੇਂ ਦੇਖਦੇ ਹੋ ਨੌਜਵਾਨ ਅੱਜ ਕੱਲ੍ਹ ਬਾਹਰ ਬਹੁਤ ਭੱਜਦਾ ਪਿਆ ਵਾ, ਕਹਿੰਦੇ ਪੰਜਾਬ 'ਚ ਕੁਛ ਰਿਹਾ ਨਹੀਂ।
ਉਹ ਲੇਬਰ ਨਹੀਂ ਮਿਲਦੀ ਜੀ ਬੱਚਿਆਂ ਨੂੰ। ਹੁਣ ਐਮਟੈਕ ਬੀਟੈਕ ਕਰਕੇ ਜਿਹੜਾ 10,000 12,000 ਰੁਪਏ ਤੇ ਕੀ ਗੁਜ਼ਾਰਾ ਹੁੰਦਾ? ਬੱਚੇ ਉਹ ਇਹੀ ਬੱਚੇ ਉੱਥੇ ਜਾ ਕੇ ਰਾਜਿਆਂ ਵਾਂਗ ਰਹਿੰਦੇ ਨੇ, ਪੰਜ ਪੰਜ ਬੈੱਡਰੂਮ ਘਰ ਨੇ, ਵੱਡੀਆਂ ਗੱਡੀਆਂ ਨੇ, ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਪੜ੍ਹਾਈ ਇਹੀ ਆ, ਕੋਈ ਫਰਕ ਨਹੀਂ ਪੜ੍ਹਾਈ 'ਚ, ਕਿਉਂਕਿ ਇੱਥੇ ਹੀ ਘਰ ਡਿਗਰੀਆਂ ਕਰਕੇ ਜਾਂਦੇ ਆ ਤੇ ਉਹ ਉਹਨਾਂ ਨੂੰ welcome ਕਰਦੇ ਆ।
ਲੱਗਦਾ ਨਹੀਂ ਪੰਜਾਬ 'ਚ ਵੀ ਘੰਟੇ ਦੇ ਹਿਸਾਬ ਨਾਲ ਪੈਸੇ ਹੋਣੇ ਚਾਹੀਦੇ ਸੀ ਕਿ ਨੌਜਵਾਨ ਬਾਹਰ ਹੀ ਨਾ ਜਾਵੇ?
ਜਾਣਾ ਕਿੱਥੇ, ਕੌਣ ਜਾਂਦਾ? ਅਸੀਂ ਵੀ ਨਹੀਂ ਜਾਂਦੇ। ਮੈਂ ਵੀ ਜੌਬ ਛੱਡ ਕੇ ਗਿਆ, ਮੈਂ ਪੰਜਾਬ ਲਈ ਦੀ ਵਿਚਾਲੇ ਜੌਬ ਛੱਡ ਕੇ ਚਲਿਆ ਗਿਆ ਆਪਦੇ ਬੱਚੇ ਬਾਹਰ ਲੈ ਕੇ।
ਹੁਣ ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ?
ਭਗਵਾਨ ਸਾਹਿਬ ਮਾਨ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਦਾ ਜੀ ਵੀ ਪੂਰਾ ਤਨੋਂ ਮਨੋਂ ਹੋ ਕੇ ਜਿਵੇਂ ਚੱਲ ਰਿਹਾ ਠੋਕ ਕੇ ਰੱਖੋ, ਮੰਜੀ ਠੋਕ ਕੇ ਰੱਖੋ ਜੀ ਪੂਰੀ। ਇਹਨਾਂ ਨੇ ਚੀਕਾਂ ਮਾਰਨਾ ਮਾਰੀ ਜਾਣ ਦੇ, ਉਹ ਤਾਂ ਹੁਣ ਕੋਸ਼ਿਸ਼ ਕਰਦੇ ਨੇ ਵੀ ਇਹ ਮਤਲਬ ਰਾਸ਼ਟਰਪਤੀ ਰਾਜ ਲਾਗੂ ਹੋ ਜਾਵੇ, ਗੌਰਮੈਂਟ ਫੇਲ ਹੋ ਜਾਵੇ, ਹੋਰ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕੁਰਸੀਆਂ ਖੋਈਆਂ ਗਈਆਂ, ਬਸ ਨੀਂਦ ਨਹੀਂ ਆਉਂਦੀ।
ਪ੍ਰਧਾਨ ਜੀ, ਤੁਸੀਂ ਵੀ ਇੱਥੇ ਦੇ ਪ੍ਰਧਾਨ ਹੋ, ਕਿਵੇਂ ਦੇਖਦੇ ਹੋ? ਅੱਪੂ ਜੀ ਤੇ ਵੀ ਇਲਜ਼ਾਮ ਹੈ, ਕਾਫੀ ਹੋਰ ਇਲਜ਼ਾਮ ਸੀਗੇ ਕਿ ਕਬਜ਼ੇ ਦੇ, ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ?
ਤੇ ਮੈਂ ਤਾਂ ਇਹ ਦੇਖਦਾ ਵੀ ਜਿਨ੍ਹਾਂ ਲੋਕਾਂ ਨੇ ਇਲਜ਼ਾਮ ਲਾਏ ਆ, ਉਹ ਬਹੁਤ ਗਲਤ ਲਾਏ ਆ। ਉਹਨਾਂ ਦੀ ਛੋਟੀ ਸੋਚ ਹੈ। ਆਪਾਂ ਸਾਰੇ ਇਕੱਠੇ ਭਾਈ ਆ, ਇਸ ਜਗ੍ਹਾ ਇਕੱਠੇ ਬੈਠਦੇ ਆ, ਉੱਠਦੇ ਆ। ਆਪਾਂ ਆਪਣੀ ਜਗ੍ਹਾ ਨੂੰ ਡਿਵੈਲਪ ਕਰਾਈਏ। ਪਿੰਡ ਦੇ ਗਰੀਬ ਲੋਕ ਆ, ਹੋਰ ਚਲੋ ਅਸੀਂ ਵੀ ਮਾਤੜ ਸਾਥੀਆਂ, ਅਸੀਂ ਕਿਹੜਾ ਜ਼ਿਆਦਾ ਲੈਣ ਲੋੜ ਆ ਵੀ ਆਪਾਂ ਇੱਥੇ ਲੋਕਾਂ ਨੂੰ ਦਵਾਈ ਮਿਲੂਗੀ ਤੇ ਹੋਰ ਕਈ ਚੀਜ਼ਾਂ ਮਿਲਣਗੀਆਂ। ਚਲੋ ਡਿਸਪੈਂਸਰੀ ਦਾ ਕੰਮ ਹੈ ਸਾਰਿਆਂ ਦਾ ਇਕੱਠਾ ਹੈ, ਜੰਜ ਘਰ ਵੀ ਹੈ। ਕੋਈ ਇਹਦੇ ਤੇ ਜਿਹੜੇ ਇਲਜ਼ਾਮ ਲਾਏ ਆ, ਉਹ ਸਾਰਾ ਸਰ ਗਲਤ ਹੈ। ਉਹ ਲੋਕਾਂ ਦੀ ਆਪਣੀ ਸੋਚ ਹੈ ਛੋਟੀ, ਚਾਹੇ ਉਹ ਅਕਾਲੀ ਹੈ, ਚਾਹੇ ਬੀਜੇਪੀ ਹੈ, ਚਾਹੇ ਐਨੀਥਿੰਗ ਕੋਈ ਵੀ ਪਾਰਟੀ ਹੈ। ਉਹਨਾਂ ਨੂੰ ਇਹ ਸੋਚ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ, ਉਹਦਾ ਸਾਥ ਦੇਣਾ ਚਾਹੀਦਾ।
ਕਹਿੰਦੇ ਜਦੋਂ ਸੱਤਾ ਚੇਂਜ ਹੁੰਦੀ ਹੈ ਤੇ ਸੱਤਾ ਦੇ ਜਿਹੜੇ ਗਲਿਆਰੇ ਹੁੰਦੇ ਉਹ ਵੀ ਚੇਂਜ ਹੋ ਜਾਂਦੇ ਨੇ। ਜਿਹੜੇ ਪੁਰਾਣੀ ਪਾਰਟੀਆਂ ਵਾਲੇ ਆਉਂਦੇ, ਉਹ ਨਵੀਂ ਪਾਰਟੀ 'ਚ ਆ ਜਾਂਦੇ ਕਿ ਚਲੋ ਜੀ, ਇੱਥੋਂ ਸਾਡੇ ਕੰਮ ਕਢਾਵਾਂਗੇ, ਪਰ ਇਹ ਤਾਂ ਪੁਰਾਣੀ ਪਾਰਟੀ ਵਾਲੇ ਇਹਨਾਂ ਤੇ ਹੀ ਇਲਜ਼ਾਮ ਲਾਉਂਦੇ ਨੇ।
ਉਹ ਇਲਜ਼ਾਮ ਗਲਤ ਲਾ ਰਿਹਾ, ਜੋ ਵੀ ਲਾ ਰਿਹਾ ਇਲਜ਼ਾਮ ਗਲਤ ਲਾ ਰਿਹਾ। ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਲੱਗ ਰਿਹਾ, ਬਸ ਇਹੀ ਲੱਗ ਰਿਹਾ ਵੀ ਇਲਜ਼ਾਮ ਹੀ ਲੱਗ ਰਿਹਾ। ਇਲਜ਼ਾਮ ਲਾਓ ਫਰੀ।
ਇਲਜ਼ਾਮ ਲਾ ਕੇ ਕੌਂਸਲਰ ਜਿੱਤਣਾ ਚਾਹੁੰਦੇ?
ਜਿੱਤ ਹੀ ਨਹੀਂ ਸਕਦੇ ਉਹ, ਸਾਰੀ ਉਮਰ, ਸਾਰੀ ਉਮਰ ਨਹੀਂ ਜਿੱਤ ਸਕਦੇ, ਮੇਰੇ ਤੋਂ ਲਿਖਾ ਲਓ। ਆਹ ਬੰਦੇ ਨੂੰ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਪਰ ਇਹ ਬੰਦਾ ਇਮਾਨਦਾਰ ਹੈ, ਬੰਦਾ ਠੀਕ ਹੈ। ਕਹਿਣਾ ਨਹੀਂ ਚਾਹੁੰਦਾ ਹੁਣ ਇੱਥੇ ਟੀਵੀ ਤੇ, ਪਰ ਇਹ ਬੰਦੇ ਨੇ ਵਧੀਆ ਕੰਮ ਕੀਤੇ ਆ, ਕਰਾ ਰਿਹਾ। ਇਹਨੂੰ ਕੋਈ ਲਾਲਚ ਨਹੀਂ, ਕੋਈ ਇਹ ਨਹੀਂ ਵੀ ਮੈਂ ਲੈ ਲਵਾਂ ਜਾਂ ਮੈਂ ਖਾ ਲਵਾਂ। ਇਹ ਤਾਂ ਕੰਮ ਕਰਾ ਰਿਹਾ, ਕੰਮ ਕਰਾ ਰਿਹਾ ਸਾਹਮਣੇ ਸਾਹਮਣੇ ਆ ਮੇਰੇ ਸਾਹਮਣੇ।
ਕੌਂਸਲਰ ਬਣਾਉਂਗੇ?
ਮੈਂ ਕਿਹਾ ਮੈਂ ਕਾਂਗਰਸੀ ਹਾਂ, ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ, ਪਰ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਕਹਿੰਦਾ ਵੀ ਇਹਨੂੰ ਮੈਂ ਵਧੀਆ ਢੰਗ ਨਾਲ ਕਰਾਊਂਗਾ, ਜਿਤਾਊਂਗਾ।
ਬਣਾਵਾਂਗੇ ਕੌਂਸਲ ਬਣਾ।
ਪੂਰੀ ਸਪੋਰਟ ਕਰਾਂਗੇ ਜੀ ਅਸੀਂ ਪੂਰੀ।
ਤੇ ਤੁਸੀਂ ਵੀ ਦੇਖ ਲਿਆ, ਸੱਥ 'ਚ ਬੈਠੇ ਸੀਗੇ, ਅੱਪੂ ਜੀ ਤੇ ਇਲਜ਼ਾਮ ਸੀਗੇ ਪ੍ਰਦੀਪ ਅੱਪੂ ਤੇ, ਸਪੋਰਟਸ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਪਰ ਕਿਤੇ ਨਾ ਲੋਕਾਂ ਨੇ ਵੀ ਜਵਾਬ ਦਿੱਤਾ ਹੈ। ਉਧਰੋਂ ਵੀ ਲੋਕਾਂ ਨੇ ਕਿਹਾ ਸੀਗਾ ਕਿ ਪ੍ਰਦੀਪ ਅੱਪੂ ਕਬਜ਼ੇ ਕਰ ਰਿਹਾ, ਪਰ ਇੱਥੇ ਜਿਹੜੇ ਸੱਥ 'ਚ ਲੋਕ ਬੈਠੇ ਨੇ ਇਹੀ ਕਹਿ ਰਹੇ ਨੇ ਕਿ ਜਿਹੜੇ ਵੀ ਇਲਜ਼ਾਮ ਨੇ, ਖੁਦ ਪ੍ਰਦੀਪ ਅੱਪੂ ਵੀ ਮੌਜੂਦ ਸੀਗੇ, ਜਿਹੜੇ ਇਲਜ਼ਾਮ ਨੇ ਉਹ ਝੂਠੇ ਨੇ, ਸਿਰਫ ਸਿਆਸਤਬਾਜ਼ੀ ਹੋ ਰਹੀ ਹੈ। ਹੁਣ ਇਹ ਤੁਹਾਡੇ ਉੱਤੇ ਹੈ, ਤੁਸੀਂ ਕਮੈਂਟਾਂ ਦੇ ਵਿੱਚ ਰਾਏ ਦਿਵੋ ਕਿ ਸਿਆਸਤਬਾਜ਼ੀ ਕਿੱਥੇ ਹੋ ਰਹੀ ਹੈ। ਜੇ ਇੱਕ ਜਗ੍ਹਾ ਦਾ ਮਾਮਲਾ ਸੀਗਾ ਕਿ ਜਗ੍ਹਾ ਦੇ ਉੱਤੇ ਕਬਜ਼ਾ ਹੋ ਰਿਹਾ ਹੈ, ਜੇ ਕਰ ਰਹੇ ਤਾਂ ਗਲਤ ਹੈ। ਜੇ ਤੁਸੀਂ ਆਪਣੇ ਇਲਜ਼ਾਮ ਦਿਓ, ਉਹ ਆਪਣੇ ਰਾਏ ਦਿਵੋ ਕਿ ਪ੍ਰਦੀਪ ਅੱਪੂ ਕਿਵੇਂ ਦਾ ਹੈ। ਜੇ ਕੁਝ ਹੈਗਾ ਇਹਦੇ ਵਿੱਚ ਤੱਥ, ਉਹ ਨਿਕਲ ਕੇ ਸਾਹਮਣੇ ਆਉਣਾ ਚਾਹੀਦਾ। ਉਹ ਸਰਕਾਰਾਂ ਨੇ ਕੱਢਣਾ ਹੈ, ਉਹ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ ਜਾਂ ਜੇ ਕੱਲ੍ਹ ਡੀਸੀ ਸਾਹਿਬ ਨੇ, ਉਹਨਾਂ ਨੇ ਕੱਢਣਾ ਹੈ, ਤੇ ਤੁਸੀਂ ਆਪਣੇ ਕਮੈਂਟਾਂ ਰਾਹੀਂ ਕੱਢਣਾ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.